ਜੱਟਾਂ ਦੇ ਮੁੰਡੇ ਨੂੰ ਰੋਕ ਸਕੇ ਨਾ ਟਰੰਪ, ਟਰੰਪ ਨੇ ਰੋਕਿਆ ਵੀ ਤੇ ਜਹਾਜ਼ ਭਰ ਕੇ ਜਿਹੜਾ ਅਮਰੀਕਾ ਤੋਂ ਬੇੜੀਆਂ 'ਚ ਬੰਨ੍ਹ ਕੇ ਭੇਜ ਵੀ ਦਿੱਤਾ। ਡਿਪੋਰਟ ਪਹਿਲੇ ਵੀ ਹੁੰਦੇ, ਜਿਵੇਂ ਮੈਂ ਜ਼ਿਕਰ ਕੀਤਾ, ਲੇਕਿਨ ਇਸ ਵਾਰ ਇੰਨੀ ਹਾਈਪ ਔਰ ਇਸ ਤਰ੍ਹਾਂ ਦਾ ਮਾਹੌਲ ਬਣਨ ਦਾ ਕਾਰਨ ਕੀ ਰਿਹਾ?
ਪ੍ਰੈਕਟੀਕਲੀ ਸਭ ਤੋਂ ਪਹਿਲਾ ਸਵਾਲ ਹੈ ਕਿ ਇਹ ਲੋਕ ਅਮਰੀਕਾ ਪਹੁੰਚ ਕਿਵੇਂ ਗਏ?
ਕਈ ਇਨੋਸੈਂਟ ਸੀਗੇ, ਉਹ ਕਹਿੰਦੇ ਸੀਗੇ ਲੇਕਿਨ ਸਾਨੂੰ ਨਹੀਂ ਪਤਾ ਸੀ, ਸਾਨੂੰ ਕਿਹਾ ਸੀ ਬਾਏ ਏਅਰ ਜਾਣਾ, ਲੇਕਿਨ ਸਾਨੂੰ ਪਨਾਮਾ ਦੇ ਜੰਗਲਾਂ 'ਚੋਂ ਲੈ ਗਏ। ਏਜੰਟ ਦਾ ਮਤਲਬ ਕਿ ਜ਼ਮੀਰ ਕੁਛ ਨਹੀਂ, ਮੈਂ ਕਿਹਾ ਦਿਲ ਵੀ ਨਹੀਂ ਹੋਣਾ ਇਹਨਾਂ ਦਾ, ਇਹਨਾਂ ਨੂੰ ਪਤਾ ਕਿ ਉੱਥੇ ਲਾਸ਼ਾਂ ਵੀ ਆ ਸਕਦੀਆਂ, ਲੇਕਿਨ ਸੱਤਰ ਸੱਤਰ ਅੱਸੀ ਅੱਸੀ ਲੱਖ ਰੁਪਇਆ ਲੈ ਰਹੇ ਨੇ।
ਕੋਈ ਬੰਦੇ ਦੀ ਜ਼ਿੰਦਗੀ ਨੂੰ ਦਾਅ 'ਤੇ ਲਗਾ ਦਿੱਤਾ, ਇੱਕ ਬੰਦੇ ਤੋਂ ਪੈਸੇ ਵੀ ਲੈ ਲਏ, ਉਹਨੂੰ ਰਾਹ ਵੀ ਦਿਖਾ ਦਿੱਤਾ, ਰਾਹ ਦੇ ਵਿੱਚ ਸੁੱਟ ਵੀ ਦਿੱਤਾ।
ਹੂੰ ਸਟੂਡੈਂਟ ਉੱਥੇ ਜਾਣ ਜਾਂ ਨਾ ਜਾਣ, ਕਿਉਂਕਿ ਪੈਨਿਕ ਕ੍ਰੀਏਟ ਹੋ ਗਿਆ।
ਦੇਖੋ, ਪੈਨਿਕ ਕ੍ਰੀਏਟ ਉਹਨਾਂ ਲਈ ਹੈ ਜਿਹੜੇ ਇਸ ਰਾਹ 'ਤੇ ਜਾਣਗੇ। ਮੰਨ ਲਓ ਮੇਰਾ ਬ੍ਰਦਰ ਸਿਸਟਰ ਅਮਰੀਕਾ 'ਚ ਹੈਗਾ, ਪੱਕਾ ਹੈ, ਉਹ ਮੈਨੂੰ ਕਾਗਜ਼ ਭੇਜਦੇ, ਬਾਰਾਂ ਸਾਲ ਹੀ ਪੱਕਾ ਹੋ ਜਾਊਂਗਾ ਮੈਂ।
ਹੂੰ
ਤਾਂ ਬਾਰਾਂ ਸਾਲ ਉਡੀਕ ਨਹੀਂ ਕਰ ਰਹੇ ਲੋਕ। ਜਿਹੜਾ ਬੱਚਾ ਪੜ੍ਹਿਆ ਲਿਖਿਆ, ਜਿਹਨੇ ਆਈਲੈਟਸ ਕਰੀ ਬੈਠਾ, ਉਹਨੂੰ ਵੀ ਦੋ ਨੰਬਰ ਜਾਣ ਦੀ ਕਾਹਲੀ ਹੈ ਕਿ ਅਸਾਈਲਮ ਪਾ ਲੈ, ਅਸਾਈਲਮ ਪਾ ਲੈ, ਜਦ ਮੈਨੂੰ ਪਤਾ ਹੈ ਕਿ ਇਹ ਰਾਹ ਹੀ ਗਲਤ ਹੈ।
ਅਸਾਈਲਮ ਦੇ ਵਿੱਚ ਤਾਂ ਭਾਜੀ ਨਾਲੇ ਇਹ ਨਹੀਂ ਹੈਗਾ ਕਿ ਆਪਣੀ ਜ਼ਿੰਦਗੀ ਖਰਾਬ ਕਰ ਰਹੇ, ਨਾ ਕਿਤੇ ਆ ਸਕਦਾ, ਪੇਰੈਂਟਸ ਨੂੰ ਮਿਲ ਸਕਦੀ ਹੈ, ਕਿ ਉਹਦੇ ਵਿੱਚ ਤਾਂ ਉਹਨਾਂ ਨੂੰ ਪਤਾ ਮੈਂ ਆਪਣਾ ਕਰੀਅਰ ਹੀ ਖਤਮ ਕਰਤਾ, ਸਿਰਫ ਮੈਂ ਇਕੱਲਾ ਰਹਿ ਗਿਆ।
ਸਰ, ਸਾਰੀ ਸਾਰੀ ਉਮਰ ਤੁਸੀਂ ਇੰਡੀਆ ਨਹੀਂ ਆ ਸਕਦੇ। ਇੱਕ ਟਾਈਮ ਸੀ ਜਦੋਂ ਬੰਦਾ ਬਾਹਰ ਜਾਂਦਾ ਸੀ, ਬਾਹਰ ਜਾ ਕੇ ਇੰਨੇ ਰੁਪਈਏ ਕਮਾਉਂਦਾ ਸੀ, ਇੰਡੀਆ 'ਚ ਕੋਠੀ ਬਣਾ ਦਿੰਦਾ ਸੀ।
ਬਿਲਕੁਲ,
ਅੱਜ ਉਹ ਟਾਈਮ ਹੈ, ਤੁਸੀਂ ਬੱਚਾ ਬਾਹਰ ਭੇਜੋ, ਤੁਹਾਡੀ ਇੰਡੀਆ ਦੀ ਕੋਠੀ ਵਿਕ ਜਾਣੀ ਹੈ,
ਕਿ ਉਦੋਂ ਕੋਠੀਆਂ ਬਣਦੀਆਂ ਸੀ, ਲੇਕਿਨ ਇਹ ਗੱਲ ਬੜੇ ਦਿਲ ਨੂੰ ਲੱਗੀ ਕਿ ਹੁਣ ਜੇ ਤੁਸੀਂ ਜਾਂਦੇ ਹੋ ਤਾਂ ਇੱਥੇ ਕੋਠੀ ਵਿਕੂਗੀ।
ਵਿਕ ਜਾਣੀ ਹੈ। ਬਹੁਤ ਸਾਰੇ ਏਜੰਟ ਇੰਡੀਆ ਤੋਂ ਇਹ ਕਹਿ ਕੇ ਭੇਜ ਦਿੰਦੇ ਆ ਬੱਚਿਆਂ ਨੂੰ, ਏਜੰ ਬੱਚਿਆਂ ਨੂੰ ਇਹ ਕਹਿੰਦੇ ਆ ਕਿ ਤੁਸੀਂ ਇੱਕ ਸਾਲ ਦੀ ਫੀਸ ਭਰ ਦਿਓ, ਅਗਲੇ ਸਾਲ ਦੀ ਫੀਸ ਤਾਂ ਬੱਚਾ ਕਮਾ ਕੇ ਕੱਢ ਹੀ ਲਏਗਾ।
ਹੂੰ ਬੱਚਾ ਫੇਰ ਇੱਥੇ ਬਾਪੂ ਨੂੰ ਫੋਨ ਮਾਰਦਾ ਕਿ ਪੈਸੇ ਭੇਜੋ।
ਉਹ ਪ੍ਰੈਸ਼ਰ ਕ੍ਰੀਏਟ ਹੋ ਜਾਂਦਾ ਹੈ। ਇਹ ਤਾਂ ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ, ਪੜ੍ਹਾਈ ਦੌਰਾਨ ਬੰਦਾ ਪੈਸੇ ਘਰੋਂ ਹੀ ਮੰਗਾਏ,
ਔਨ ਕੈਮਰਾ ਤੁਸੀਂ ਇਹ ਗੱਲ ਕਹਿ ਰਹੇ ਹੋ, ਲੋਕਾਂ ਤੱਕ ਪਹੁੰਚਣੀ ਹੈ ਗੱਲ।
ਹੂੰ
ਹੂੰ ਭੇਜਤਾ ਇੱਕ ਵਾਰ।
ਇੱਕ ਵਾਰ ਬੱਚਾ ਤਾਂ ਭੇਜਤਾ, ਵੀਜ਼ਾ ਵੀ ਲੱਗ ਗਿਆ, ਮੈਂ ਕਹਿੰਦਾ ਉਹਦੀ ਟਿਕਟ ਦੇ ਪੈਸੇ ਕੌਣ ਦੇਗਾ? ਲੱਖ ਰੁਪਏ ਟਿਕਟ ਹੈ ਜੀ, ਉਤਰੇਗਾ ਰੋਟੀ ਕਿੱਦਾਂ ਖਾਏਗਾ?
ਸਾਰੇ ਅਸਾਈਲਮ ਤੇ ਆ ਗਏ ਕਿ ਮਾਲਕ ਮਕਾਨ ਨੇ ਕੁਝ ਕਹਿਤਾ, ਜਾ ਕੇ ਉਹਦੇ ਤੇ ਕੇਸ ਪਾਓ ਤੇ ਆਪਣਾ ਕਿਰਾਇਆ ਫ੍ਰੀ ਕਰਾ ਲਓ।
ਹਾਂਜੀ, ਜਦ ਤੱਕ ਕੇਸ ਚੱਲਦਾ ਰਹੇਗਾ। ਅਸਾਈਲਮ ਦੇ ਕਈ ਸਾਰੇ ਅਲੱਗ ਤਰੀਕੇ ਹੈ। ਕੋਈ ਕਹਿ ਰਿਹਾ ਮੈਨੂੰ ਖਤਰਾ ਹੈ, ਕੋਈ ਕਹਿੰਦਾ ਮੈਨੂੰ ਇਹ ਇਸ਼ੂ ਹੈ, ਕੋਈ ਕਹਿੰਦਾ ਮੈਨੂੰ ਇਹ ਪ੍ਰੋਬਲਮ ਹੈ।
ਆਪਣੇ ਦੇਸ਼ ਤੋਂ ਹੀ ਖਤਰਾ ਦੱਸਤਾ।
ਬਾਹਰ ਜਾ ਕੇ ਕੋਈ ਪੈਸੇ ਨਹੀਂ ਬਣਦੇ ਬੁੰਦੇ, ਜਿੰਨੇ ਪੈਸੇ ਬੰਦੇ ਨੇ ਮਿਹਨਤ ਨਾਲ ਕਮਾਣੇ ਆ ਉਨੇ ਹੀ ਬਣਨੇ ਆ, ਚਾਹੇ ਇੰਡੀਆ ਕਮਾ ਲਓ ਚਾਹੇ ਬਾਹਰ ਕਮਾ ਲਓ।
ਹੂੰ
ਜਿਹੜਾ ਲੋਕਾਂ ਨੂੰ ਬਾਹਰ ਜਾਣ ਦਾ ਕੀੜਾ ਨਾ, ਉਹ ਕੀੜਾ ਸਿਰਫ ਇੱਥੋਂ ਨਿਕਲ ਕੇ ਬਾਹਰ ਜਾਂਦਾ ਹੈ, ਕਿਉਂਕਿ ਉਹਨਾਂ ਨੇ ਦੂਜੀ ਦੁਨੀਆ ਨਹੀਂ ਦੇਖੀ।
ਹੂੰ ਹੂੰ ਜੇ ਕੈਨੇਡਾ ਸਖਤੀ ਕਰਦੇ, ਮਤਲਬ ਕੀ ਕਿ ਮੈਂ ਇਹਨਾਂ ਨੂੰ ਰੱਖਣਾ ਹੀ ਨਹੀਂ ਹੈਗਾ, ਜੋ ਮਾਹੌਲ ਚੱਲਦਾ ਪਿਆ, ਮਤਲਬ ਸੰਤਾਲੀ ਲੱਖ ਬੰਦਾ ਬਾਹਰ ਏਅਰਪੋਰਟ ਭਰ ਜੂਗੇ, ਮਤਲਬ ਕਿ।
ਸਰ, ਏਅਰਪੋਰਟ ਭਰ ਜਾਣੇ, ਇੰਨਾ ਬੁਰਾ ਹਾਲ ਹੋਣਾ।
ਜੱਟਾਂ ਦੇ ਮੁੰਡੇ ਨੂੰ ਰੋਕ ਸਕੇ ਨਾ ਟਰੰਪ, ਟਰੰਪ ਨੇ ਰੋਕਿਆ ਵੀ ਤੇ ਜਹਾਜ਼ ਭਰ ਕੇ ਜਿਹੜਾ ਅਮਰੀਕਾ ਤੋਂ ਅੰਮ੍ਰਿਤਸਰ ਦੇ ਵਿੱਚ ਇੱਕ ਸੌ ਚਾਰ ਪ੍ਰਵਾਸੀਆਂ ਨੂੰ ਜਿਹੜਾ ਹੈਗਾ ਬੇੜੀਆਂ 'ਚ ਬੰਨ੍ਹ ਕੇ ਭੇਜ ਵੀ ਦਿੱਤਾ, ਜਿਹਦੇ ਨਾਲ ਦੇਸ਼ ਸ਼ਰਮਸਾਰ ਵੀ ਹੋਇਆ। ਆਖਰ ਉਹ ਕੌਣ ਲੋਕ ਨੇ ਜਿਨ੍ਹਾਂ ਕਾਰਨ ਦੇਸ਼ ਨੂੰ ਸ਼ਰਮਸਾਰ ਹੋਣਾ ਪਿਆ? ਇਹ ਕਾਫੀ ਜ਼ਿਹਨ ਦੇ ਵਿੱਚ ਲੋਕਾਂ ਦੇ ਗੱਲ ਆ ਰਹੀ ਹੈ ਕਿ ਡਿਪੋਰਟ ਤਾਂ ਪਹਿਲਾਂ ਵੀ ਹੁੰਦੇ ਸੀਗੇ, ਲੇਕਿਨ ਇਸ ਵਾਰ ਜਦੋਂ ਡਿਪੋਰਟ ਕੀਤਾ ਗਿਆ ਤੇ ਇਸ ਤਰ੍ਹਾਂ ਦਾ ਮਾਹੌਲ ਕਿਉਂ ਬਣਿਆ, ਔਰ ਇਸੇ ਮੁੱਦੇ ਦੇ ਉੱਪਰ ਚਰਚਾ ਕਰਾਂਗੇ। ਇਸ ਵਕਤ ਸਾਡੇ ਨਾਲ ਵਿਜ਼ਨ ਗਰੁੱਪ ਦੇ ਐਮ ਡੀ ਹਨੀਸ਼ ਉੱਪਲ ਜੀ। ਉੱਪਲ ਜੀ, ਬਹੁਤ ਬਹੁਤ ਸਵਾਗਤ ਹੈ।
Thank you sir.
Uppal ਜੀ, ਆਪਾਂ ਦੇਖਿਆ ਸੀ ਗਾਣਾ ਵੀ ਸੁਣਦੇ ਸੀ ਕਿ ਬੜਾ ਜ਼ਿਆਦਾ, ਤੇ ਹੁਣ ਉਹਦੇ ਓਪੋਜ਼ਿਟ ਗਾਣੇ ਵੀ ਬਣਨ ਲੱਗ ਗਏ ਕਿ ਆਖਰ ਦੇਸ਼ ਨੂੰ ਸ਼ਰਮਸਾਰ ਵੀ ਹੋਣਾ ਪਿਆ ਕਿ ਜਿਸ ਤਰ੍ਹਾਂ ਇੱਕ ਸੌ ਚਾਰ ਭਾਰਤੀਆਂ ਨੂੰ ਜਿਹੜਾ ਹੈਗਾ ਬੇੜੀਆਂ 'ਚ ਬੰਨ੍ਹ ਕੇ, ਇਸ ਤੇ ਤਸਵੀਰ ਪਹਿਲੇ ਨਹੀਂ ਦੇਖੀ, ਡਿਪੋਰਟ ਪਹਿਲੇ ਵੀ ਹੁੰਦੇ ਜਿਵੇਂ ਮੈਂ ਜ਼ਿਕਰ ਕੀਤਾ, ਲੇਕਿਨ ਇਸ ਵਾਰ ਇੰਨੀ ਹਾਈਪ ਔਰ ਇਸ ਤਰ੍ਹਾਂ ਦਾ ਮਾਹੌਲ ਬਣਨ ਦਾ ਕਾਰਨ ਕੀ ਰਿਹਾ?
ਹਾਂਜੀ, ਉਹਦਾ ਸਭ ਤੋਂ ਵੱਡਾ ਕਾਰਨ ਹੈ ਜੀ ਕਿ ਇੱਕ ਤਾਂ ਬੰਦੇ ਜ਼ਿਆਦਾ ਹੈ, ਇੱਕ ਸੌ ਚਾਰ।
ਹੂੰ ਹੂੰ
ਦੂਸਰਾ ਕਿ ਯੂ ਐਸ ਦਾ ਟਰੰਪ ਇੱਕੋ ਦਮ ਹੁਣੇ ਹੁਣੇ ਆਇਆ ਇਸ ਸਮੇਂ ਉਹਦੇ ਵਿੱਚ ਗੌਰਮੈਂਟ ਦੇ ਵਿੱਚ ਆ ਗਿਆ, ਤਾਂ ਉਹ ਨੈਚੁਰਲ ਗੱਲ ਹੈ, ਇੱਕੋ ਦਮ ਇਹ ਚੀਜ਼ ਦਾ ਐਕਸ਼ਨ ਹੋ ਗਿਆ।
ਹੂੰ
ਅਗਰ ਤੁਸੀਂ ਡਿਪੋਰਟੇਸ਼ਨ ਦੇਖੋਗੇ ਤਾਂ ਸ਼ਾਇਦ ਰੋਜ਼ ਕੋਈ ਨਾ ਕੋਈ ਕੰਟਰੀ ਤੋਂ ਕੋਈ ਨਾ ਕੋਈ ਬੰਦਾ ਡਿਪੋਰਟ ਹੁੰਦਾ ਹੀ ਪਿਆ, ਚਾਹੇ ਉਹ ਏਅਰਪੋਰਟ ਦੇ ਉੱਤੇ ਹੋ ਜਾਂਦਾ ਹੈ, ਚਾਹੇ ਉਹ ਉੱਥੇ ਕੋਈ ਗਲਤ ਐਕਟੀਵਿਟੀ ਕਰਦੇ ਹੋ ਜਾਂਦਾ।
ਹੂੰ
ਪਰ ਇੱਕ ਸੌ ਚਾਰ ਦਾ ਜਿਹੜਾ ਰੇਸ਼ੋ ਹੈ ਨਾ, ਬਹੁਤ ਵੱਡਾ ਰੇਸ਼ੋ ਹੈ।
ਹੂੰ
ਦੂਸਰਾ, ਜਿਸ ਤਰੀਕੇ ਨਾਲ ਭੇਜਿਆ ਗਿਆ ਉਹ ਇੱਕ ਬਹੁਤ ਮਾੜੀ ਗੱਲ ਹੈ।
ਹੂੰ
ਉਹ ਦੇਖੋ ਨਾ, ਬੰਦੇ ਜਿਹੜਾ ਜਿੱਥੇ ਬੈਠਾ ਸੀ ਉਹਨੂੰ ਉੱਥੋਂ ਚੱਕ ਕੇ ਲੈ ਗਏ, ਬੇੜੀਆਂ 'ਚ ਭੇਜਿਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਉਹਨਾਂ ਨੇ ਪਲੇਨ ਵੀ ਭੇਜਿਆ ਉਹ ਵੀ ਉਹਨਾਂ ਦਾ ਏਅਰ ਫੋਰਸ ਦਾ, ਆਰਮੀ ਏਅਰ ਫੋਰਸ ਦਾ ਪਲੇਨ ਸੀ।
ਉਹ ਆਰਮੀ ਦਾ, ਏਅਰ ਫੋਰਸ ਦਾ।
ਤਾਂ ਇੱਕ ਬਹੁਤ ਮਾੜੀ ਗੱਲ ਹੈ ਕਿਉਂਕਿ ਬੰਦੇ ਨੰਬਰ ਆਫ ਕਲਾਇੰਟ ਸਟੂਡੈਂਟ ਜਿਹੜੇ ਲੋਕ ਹੈ ਬਹੁਤ ਜ਼ਿਆਦਾ ਸੀਗੇ।
ਹੂੰ ਹੂੰ
ਤਾਂ ਉਹ ਚੀਜ਼ ਜਦੋਂ ਸੋਸ਼ਲ ਮੀਡੀਆ 'ਤੇ ਆਈ, ਨਿਊਜ਼ ਦੇ ਵਿੱਚ ਆਈ ਔਰ ਇਹ ਚੀਜ਼ ਹੋਈ ਟਰੰਪ ਦੇ ਗੌਰਮੈਂਟ ਬਣਨ ਤੋਂ ਬਾਅਦ, ਤਾਂ ਲੋਕਾਂ ਨੇ ਉਹਨੂੰ ਬਹੁਤ ਜ਼ਿਆਦਾ ਦੇਖਿਆ ਔਰ ਸਮਝਿਆ ਕਿ ਯਾਰ ਇਹ ਬਹੁਤ ਗਲਤ ਚੀਜ਼ ਹੋਈ ਹੈ। ਪਰ ਪ੍ਰੈਕਟੀਕਲੀ ਸਭ ਤੋਂ ਪਹਿਲਾ ਸਵਾਲ ਹੈ ਕਿ ਇਹ ਲੋਕ ਅਮਰੀਕਾ ਪਹੁੰਚ ਕਿਵੇਂ ਗਏ? ਅਗਰ ਅਮਰੀਕਾ ਨਹੀਂ ਪਹੁੰਚੇ ਹੁੰਦੇ ਤਾਂ ਡਿਪੋਰਟ ਵੀ ਨਹੀਂ ਹੁੰਦੇ।
ਬਿਲਕੁਲ, ਮੈਂ ਉਹੀ ਗੱਲ ਕਹੀ ਕਿ ਕੌਣ ਲੋਕ ਨੇ। ਕੌਣ ਦਾ ਮਤਲਬ ਕਿ ਜਿਵੇਂ ਏਜੰਟ ਹੈ ਕਿ ਜਿਨ੍ਹਾਂ ਨੇ ਇਸ ਵਕਤ ਪੂਰੀ ਸ਼ਰਮ ਹੀ ਲਾਤੀ।
ਹੂੰ
ਮੇਰੇ ਖਿਆਲ 'ਚ ਤਾਂ ਇਹਨਾਂ ਦੇ ਵਿੱਚ ਜ਼ਮੀਰ ਵੀ ਨਹੀਂ ਹੈਗੀ ਕਿ ਅਸੀਂ ਦੇਖਿਆ ਕਿ ਕਈ ਇਨੋਸੈਂਟ ਸੀਗੇ, ਉਹ ਕਹਿੰਦੇ ਸੀਗੇ ਲੇਕਿਨ ਸਾਨੂੰ ਨਹੀਂ ਪਤਾ ਸੀ, ਸਾਨੂੰ ਕਿਹਾ ਸੀ ਬਾਏ ਏਅਰ ਜਾਣਾ, ਲੇਕਿਨ ਸਾਨੂੰ ਪਨਾਮਾ ਦੇ ਜੰਗਲਾਂ 'ਚੋਂ ਲੈ ਗਏ।
ਦੇਖੋ, ਇੱਕ ਗੱਲ ਹੈ ਕਿ ਸਭ ਤੋਂ ਵੱਡਾ ਰੋਲ ਜਿਹੜਾ ਨਾ ਇਹਦੇ ਵਿੱਚ ਏਜੰਟ ਦਾ ਰੋਲ ਹੈ, ਔਰ ਦੂਸਰਾ ਜਿਹੜਾ ਏਜੰਟ ਲੋਕਾਂ ਨੂੰ ਸੁਪਨੇ ਦਿਖਾਉਂਦਾ।
ਹੂੰ
ਜਦੋਂ ਉਹਨਾਂ ਨੂੰ ਇਹ ਕਿਹਾ ਜਾਂਦਾ ਤੁਹਾਨੂੰ ਜਹਾਜ਼ ਦੇ ਵਿੱਚ ਭੇਜਾਂਗੇ, ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਪੈਸੇ ਤੁਸੀਂ ਉੱਥੇ ਪਹੁੰਚਣ 'ਤੇ ਦੇ ਦੇਣਾ, ਤਾਂ ਉਦੋਂ ਥੋੜ੍ਹਾ ਲੋਕਾਂ ਨੂੰ ਹੌਸਲਾ ਹੋ ਜਾਂਦਾ।
ਹੂੰ
ਪਰ ਇੱਕ ਦੂਜੇ ਪਾਸੇ ਇਹ ਵੀ ਗੱਲ ਸੱਚਾਈ ਹੈ ਕਿ ਇਹਦੇ ਵਿੱਚ ਲੋਕਾਂ ਨੂੰ ਪਤਾ ਕਿ ਰਾਹ ਤਾਂ ਇਹ ਗਲਤ ਹੀ ਹੈ।
ਹੂੰ
ਤਾਂ ਤੁਸੀਂ ਸਮਝੋ ਕਿ ਬਹੁਤ ਵੱਡਾ ਇੱਕ ਰੋਲ ਏਜੰਟ ਦਾ, ਕਿਉਂਕਿ ਇਹ ਚੀਜ਼ ਪਹਿਲਾਂ ਤੋਂ ਚੱਲਦੀ ਆ ਰਹੀ ਹੈ। ਸੋਸ਼ਲ ਮੀਡੀਆ 'ਤੇ ਬਹੁਤ ਵਾਰੀ ਇਹ ਰੀਲ ਵੀਡੀਓ ਰੀਲਾਂ ਦੇ ਵਿੱਚ ਵੀ ਆ ਰਹੀ ਕਿ ਬੰਦੇ ਲੋਕ ਇੱਦਾਂ ਦੋ ਨੰਬਰ 'ਚ ਅਮਰੀਕਾ ਜਾ ਰਹੇ ਹੈ।
ਹੂੰ
ਔਰ ਸੋਸ਼ਲ ਮੀਡੀਆ 'ਤੇ ਬਹੁਤ ਸਾਰੇ ਏਜੰਟ ਵਰਕ ਪਰਮਿਟ ਦੇ ਨਾਮ 'ਤੇ, ਇੱਦਾਂ ਦੀ ਯੂ ਐਸ ਦੇ ਨਾਮ 'ਤੇ ਬਹੁਤ ਸਾਰੀ ਐਡਵਰਟਾਈਜ਼ਮੈਂਟ ਵੀ ਕਰਦੇ ਪਏ।
ਹੂੰ
ਤਾਂ ਇਹ ਉਹ ਲੋਕ ਹੈ ਜਿਨ੍ਹਾਂ ਦਾ ਧੰਦਾ ਸਿਰਫ ਅੰਦਰਲੇ ਖਾਤੇ ਹੁੰਦੇ ਤਾਂ ਏਜੰਟ ਹੈ, ਇਮੀਗ੍ਰੇਸ਼ਨ ਹੈ, ਪਰ ਕੰਮ ਇਹ ਸਾਰੇ ਦੋ ਨੰਬਰ ਦੇ ਹੀ ਕਰਦੇ।
ਲੇਕਿਨ ਇਹ ਏਜੰਟ ਦਾ ਮਤਲਬ ਕਿ ਜ਼ਮੀਰ ਕੁਛ ਨਹੀਂ, ਮੇਰੇ ਖਿਆਲ ਦਿਲ ਵੀ ਨਹੀਂ ਹੋਣਾ ਇਹਨਾਂ ਦਾ।
ਕੋਈ
ਇਹਨਾਂ ਨੂੰ ਪਤਾ ਕਿ ਉੱਥੇ ਲਾਸ਼ਾਂ ਵੀ ਆ ਸਕਦੀਆਂ, ਲੇਕਿਨ ਸੱਤਰ ਸੱਤਰ ਅੱਸੀ ਅੱਸੀ ਲੱਖ ਰੁਪਇਆ ਲੈ ਰਹੇ ਨੇ ਔਰ ਬਿਲਕੁਲ ਇਹਨਾਂ ਨੇ ਮੇਰੇ ਖਿਆਲ 'ਚ ਸ਼ਰਮ ਤਾਂ ਲਾਹ ਹੀ ਦਿੱਤੀ ਹੋਈ ਇੱਦਾਂ ਦੇ ਏਜੰਟਾਂ ਨੇ, ਕਿਉਂਕਿ ਆਪਾਂ ਕੁਛ ਵੀ ਥੋੜ੍ਹਾ ਬਹੁਤਾ ਆਉਂਦਾ ਸੀ ਕਹਿੰਦੇ ਹਾਂ ਯਾਰ ਕਿਸੇ ਦੀ ਜ਼ਿੰਦਗੀ ਦਾਅ 'ਤੇ ਨਾ ਲੱਗੇ, ਲੇਕਿਨ ਇਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ।
ਪੈਸਾ ਤਾਂ ਬਾਅਦ ਦੀ ਗੱਲ ਹੈ, ਇੱਕ ਬੰਦੇ ਦੀ ਜ਼ਿੰਦਗੀ ਨੂੰ ਦਾਅ 'ਤੇ ਲਗਾ ਦਿੱਤਾ, ਇੱਕ ਬੰਦੇ ਤੋਂ ਪੈਸੇ ਵੀ ਲੈ ਲਏ, ਉਹਨੂੰ ਰਾਹ ਵੀ ਦਿਖਾ ਦਿੱਤਾ, ਰਾਹ ਦੇ ਵਿੱਚ ਸੁੱਟ ਵੀ ਦਿੱਤਾ, ਮਾਰ ਵੀ ਦਿੱਤਾ, ਸੋਚੋ ਕੀ ਬਣੇਗਾ ਬੰਦੇ ਦਾ।
ਹੂੰ
ਬੰਦੇ ਦੀ ਮਿਹਨਤ ਦੇ ਪੈਸੇ ਹੁੰਦੇ ਹੈ, ਮਾਂ ਬਾਪ ਦਾ ਇਕਲੌਤਾ ਬੱਚਾ ਹੁੰਦਾ ਹੈ, ਪੈਸਾ ਔਰ ਬੱਚਾ ਦੋਨੋਂ ਚਲੇ ਗਏ।
ਹੂੰ
ਜਿਹੜੇ ਬੰਦੇ ਬਾਹਰੋਂ ਆਏ ਹੈ ਉਹ ਕੀ ਕਰਨਗੇ ਹੁਣ? ਉਹਨਾਂ ਦਾ ਪੈਸੇ ਵੀ ਨਹੀਂ ਪੂਰੇ ਹੋਏ, ਕਰਜ਼ਾ ਵੀ ਨਹੀਂ ਉਤਰਿਆ ਹੋਣਾ, ਏਜੰਟ ਨੇ ਤਾਂ ਭੱਜ ਜਾਣਾ ਦੋ ਚਾਰ ਦਿਨਾਂ 'ਚ ਹੀ।
ਹੂੰ
ਤਾਂ ਇਹ ਇੱਕ ਸਮਝੋ ਗੱਲ, ਕਿੰਨਾ ਵੱਡਾ ਫਰਾਡ ਹੈ, ਕਿੰਨੇ ਸਾਲਾਂ ਤੋਂ ਚੱਲ ਰਿਹਾ। ਗੌਰਮੈਂਟ ਐਕਸ਼ਨ ਲੈਣ ਦੇ ਬਾਵਜੂਦ ਵੀ ਲੋਕ ਸਰੇਆਮ ਧੰਦਾ ਕਰ ਰਹੇ ਆ ਵਾਲਾ।
ਲੇਕਿਨ ਹੁਣ ਆਪਾਂ ਦੇਖਦੇ ਹਾਂ ਭੱਜਦੇ ਵੀ ਬਹੁਤ ਪਏ ਨੇ, ਕਾਫੀ ਜ਼ਿਆਦਾ ਏਜੰਟ ਕਹਿੰਦੇ ਭੱਜਦੇ ਪਏ ਨੇ, ਬੰਦ ਬੁੰਦ ਦੁਕਾਨਾਂ ਦੁਕਾਨਾਂ ਕਰਕੇ ਚੱਲ ਗਏ ਨੇ।
ਭੱਜਣਾ ਤਾਂ ਪੈਣੀ ਹੈ ਨਾ, ਭੱਜਣਾ ਤਾਂ ਪੈਣੀ ਹੈ ਸਰ। ਜਦ ਗੌਰਮੈਂਟ ਐਕਟਿਵ ਹੋ ਜੇ ਸਭ ਨੂੰ ਭੱਜਣਾ ਪੈਣਾ, ਕਿਉਂਕਿ ਰੀਜ਼ਨ ਕੀ ਹੈ, ਇਹ ਉਹ ਲੋਕ ਹੈ ਜਿਨ੍ਹਾਂ ਦੇ ਕੋਲ ਨਾ ਕੋਈ ਲਾਇਸੈਂਸ ਹੈ, ਨਾ ਕੋਈ ਅਥਾਰਟੀ ਹੈ, ਬਸ ਬੋਰਡ ਲਾ ਦਿੰਦੇ ਹੈ ਕਿ ਵਰਕ ਪਰਮਿਟ 'ਤੇ ਭੇਜ ਦਾਂਗੇ ਜਾਂ ਸੋਸ਼ਲ ਮੀਡੀਆ ਉੱਤੇ ਰੌਲਾ ਪਾ ਲੈਂਦੇ ਆ, ਜਦ ਕਿ ਪ੍ਰੈਕਟੀਕਲੀ ਇਹਨਾਂ ਦੇ ਇਹਨਾਂ ਦੇ ਕੋਲ ਕਿਸ ਤਰ੍ਹਾਂ ਦਾ ਕੋਈ ਲਾਇਸੈਂਸ ਨਹੀਂ ਹੈ।
ਹੂੰ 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 ਹੂੰ
ਕਈ ਲੋਕ ਤਾਂ ਬਿਨਾਂ ਦਫ਼ਤਰਾਂ ਤੋਂ ਵੀ ਕਰੀ ਜਾਂਦੇ ਹੋਣੇ। ਤਾਂ ਗੱਲ ਇਹ ਹੈ ਕਿ ਇਹ ਜਿਹੜੇ ਲੋਕ ਜਦ ਤੱਕ ਇਹਨਾਂ ਨੂੰ ਨਹੀਂ ਫੜਾਂਗੇ ਤਾਂ ਇੱਦਾਂ ਦੇ ਹੋ
ਤੁਹਾਨੂੰ ਨੀ ਲੱਗਦਾ ਕਿ ਕਾਰਵਾਈਆਂ ਪਹਿਲੇ ਹੋ ਜਾਣੀਆਂ, ਕਿਉਂਕਿ ਰੋਜ਼ ਪੰਜਾਬ ਸਰਕਾਰ ਜਿਹੜੀ ਹੈ ਉਹ ਡੇਲੀ ਪਰਚੇ ਦਰਜ ਕਰਦੀ ਪਈ ਹੈ, ਭਜਾਉਂਦੀ ਪਈ ਏਜੰਟਾਂ ਨੂੰ।
ਨਹੀਂ। ਕਾਰਵਾਈ ਪਹਿਲਾਂ ਵੀ ਹੋ ਰਹੀ ਹੈ, ਹੁੰਦੀ ਸੀ, ਹੁੰਦੀ ਵੀ ਹੈ।
ਹੂੰ
ਬੰਦੇ ਬਹੁਤ ਜ਼ਿਆਦਾ ਹੈ, ਟਰੇਸ ਕਰਨੇ ਔਖੇ ਹੋਏ ਪਏ ਗੌਰਮੈਂਟ ਨੂੰ। ਅਤੇ ਕਿੰਨੇ ਲੋਕ ਹੈ ਨਾ, ਪਤਾ ਨਹੀਂ ਚੱਲ ਰਿਹਾ। ਜਿਹੜੇ ਲੋਕ ਬਾਹਰੋਂ ਵਾਪਸ ਆ ਜਾਂਦੇ ਹੈ ਉਹ ਆ ਕੇ ਰੌਲਾ ਹੀ ਨਹੀਂ ਪਾਉਂਦੇ ਪਏ ਨਾ।
ਹੂੰ
ਲੋਕਾਂ ਨੂੰ ਚਾਹੀਦਾ ਰੌਲਾ ਪਾਓ ਕਿ ਮੇਰੇ ਇਸ ਏਜੰਟ ਨੇ ਮੇਰੇ ਨਾਲ ਇੱਦਾਂ ਧੋਖਾ ਕੀਤਾ, ਤਾਂ ਕਿ ਪਤਾ ਚੱਲੇ। ਏਜੰਟ ਕੁਛ ਪੈਸੇ ਦੇ ਕੇ ਉਹਨੂੰ ਠੰਡਾ ਕਰ ਦਿੰਦਾ।
ਹੂੰ ਅਨੀਸ਼ ਜੀ, ਇੱਕ ਪੈਨਿਕ ਜਿਹੜਾ ਉਹ ਕ੍ਰੀਏਟ ਹੋਇਆ ਪਿਆ ਇੱਕ ਤਰ੍ਹਾਂ ਦਾ, ਜਿਸ ਤਰ੍ਹਾਂ ਦਾ ਬਵਾਲ ਬਣਿਆ, ਹੁਣ ਪੇਰੈਂਟਸ ਨੂੰ ਇੱਦਾਂ ਲੱਗਦਾ ਕਿ ਸ਼ਾਇਦ ਹੁਣ ਬਾਹਰ ਕੁਛ ਹੈਗਾ ਹੀ ਨਹੀਂ ਕਿ ਸਾਡਾ ਬੱਚਾ ਵੀ ਜਾਊਗਾ ਉਹਨੂੰ ਵੀ ਡਿਪੋਰਟ ਕਰਕੇ ਭੇਜ ਦੇਣਗੇ। ਕਿ ਇਹ ਜਿਹੜੇ ਡਿਪੋਰਟ ਕੀਤੇ ਗਏ ਨੇ ਇਹ ਕਿਸ ਰਸਤੇ ਗਏ ਸੀਗੇ, ਔਰ ਜਿਵੇਂ ਬੱਚੇ ਹੁਣ ਸਟੂਡੈਂਟ ਉੱਥੇ ਜਾਣ ਜਾਂ ਨਾ ਜਾਣ, ਕਿਉਂਕਿ ਪੈਨਿਕ ਕ੍ਰੀਏਟ ਹੋ ਗਿਆ। ਸ਼ਾਇਦ ਤੁਸੀਂ ਲੋਕਾਂ ਨੂੰ ਡੀਲ ਕਰਦੇ ਹੋ, ਤੁਹਾਡੇ 'ਤੇ ਵੀ ਅਸਰ ਪਿਆ ਹੋਏਗਾ ਇਸ ਚੀਜ਼ ਦਾ, ਲੋਕ ਸੋਚ ਰਹੇ ਹੋਣਗੇ, ਸਵਾਲ ਕਰਦੇ ਹੋਣਗੇ।
ਦੇਖੋ, ਪੈਨਿਕ ਕ੍ਰੀਏਟ ਉਹਨਾਂ ਲਈ ਹੈ ਜਿਹੜੇ ਇਸ ਰਾਹ 'ਤੇ ਜਾਣਗੇ।
ਹੂੰ
ਬਿਲਕੁਲ ਪੈਨਿਕ ਕ੍ਰੀਏਟ ਹੋਣਾ ਬਣਦਾ ਹੈ ਔਰ ਬੰ ਔਰ ਕਰਨਾ ਵੀ ਚਾਹੀਦਾ। ਅਗਰ ਤੁਸੀਂ ਇਸੀ ਰਾਹ 'ਤੇ ਦੁਬਾਰਾ ਜਾਣਾ, ਯਾਨੀ ਦੋ ਨੰਬਰ ਜਾਣਾ, ਤਾਂ ਤੁਸੀਂ ਸੌ ਪਰਸੈਂਟ ਪੈਨਿਕ ਕ੍ਰੀਏਟ ਵਿੱਚ ਰੱਖੋ, ਤੁਸੀਂ ਜਾਓ ਨਾ, ਤੁਹਾਡੇ ਸਾਰਾ ਕੁਝ ਤੁਹਾਡਾ ਖਤਮ ਹੋ ਜਾਣਾ।
ਹੂੰ
ਪਰ ਦੂਜੇ ਪਾਸੇ ਅਗਰ ਗੱਲ ਕਰੋ, ਬਹੁਤ ਸਾਰੇ ਰਾਹ ਵੀ ਸਹੀ ਤਰੀਕੇ ਨਾਲ ਬਣੇ ਹੋਏ ਆ।
ਹੂੰ
ਅਗਰ ਮੰਨ ਲਓ ਕਿਸੇ ਨੇ ਅਮਰੀਕਾ, ਮੈਂ ਕਹਿੰਦਾ ਜਾਣਾ ਵੀ ਹੈ, ਚਲੋ ਐਗਜ਼ਾਮਪਲ ਕਹਿ ਦਿੰਦੇ ਹਾਂ, ਬੱਚਾ ਬਾਰ੍ਹਵੀਂ ਪਾਸ ਆਊਟ ਹੈ, ਆਈਲੈਟਸ ਕੀਤਾ, ਪੜ੍ਹਾਈ ਦੇ ਬੇਸ 'ਤੇ ਚੱਲ ਜਾਏ।
ਹੂੰ
ਅਗਰ ਬੰਦੇ ਦਾ ਕੋਈ ਰਿਸ਼ਤੇਦਾਰ ਬਾਹਰ ਰਹਿੰਦਾ ਹੈ, ਕੋਈ ਬਲੱਡ ਰਿਲੇਸ਼ਨ ਬਾਹਰ ਹੈ, ਫੈਮਿਲੀ ਕਲਾਸ ਵਿੱਚ ਪੀ ਆਰ ਪਾ ਲੇ, ਦਸ ਬਾਰਾਂ ਸਾਲ ਹੀ ਪੀ ਆਰ ਆ ਜਾਏਗੀ। ਸੋਚੋ ਕਿੰਨਾ ਸੌਖਾ ਰਾਹ ਹੈ। ਤੁਸੀਂ ਆਪਣਾ ਫੈਮਿਲੀ ਕਲਾਸਿਕ ਕੇਸ ਲਗਾ ਲਓ। ਮੰਨ ਲਓ ਮੇਰਾ ਬ੍ਰਦਰ ਸਿਸਟਰ ਅਮਰੀਕਾ 'ਚ ਹੈਗਾ, ਪੱਕਾ ਹੈ, ਉਹ ਮੈਨੂੰ ਕਾਗਜ਼ ਭੇਜਦੇ, ਬਾਰਾਂ ਸਾਲ ਹੀ ਪੱਕਾ ਹੋ ਜਾਊਂਗਾ ਮੈਂ। ਤਾਂ ਬਾਰਾਂ ਸਾਲ ਉਡੀਕ ਨਹੀਂ ਕਰ ਰਹੇ ਲੋਕ। ਜਿਹੜਾ ਬੱਚਾ ਪੜ੍ਹਿਆ ਲਿਖਿਆ, ਜਿਹਨੇ ਆਈਲੈਟਸ ਕਰੀ ਬੈਠਾ, ਉਹਨੂੰ ਵੀ ਦੋ ਨੰਬਰ ਜਾਣ ਦੀ ਕਾਹਲੀ ਹੈ। ਉਹਨੂੰ ਇਹ ਲੱਗਦਾ ਇੰਟਰਵਿਊ ਤੋਂ ਬਿਨਾਂ ਹੀ ਜਾਇਆ ਜਾਂਦਾ ਹੈ। ਇੰਟਰਵਿਊ ਦਾ ਨਾਮ ਹੀ ਲੋਕਾਂ ਨੂੰ ਇੰਨਾ ਡਰਾਉਂਦਾ ਹੈ, ਪਤਾ ਨਹੀਂ ਇੰਟਰਵਿਊ 'ਚ ਕੀ ਪੁੱਛਣਾ ਹੈ। ਇੰਟਰਵਿਊ ਦੇ ਵਿੱਚ ਅਮਰੀਕਾ ਦੇ ਵਿੱਚ ਦੋ ਤੋਂ ਤਿੰਨ ਮਿੰਟ ਦੀ ਇੰਟਰਵਿਊ ਹੁੰਦੀ ਹੈ। ਦੋ ਤਿੰਨ ਮਿੰਟ ਦੀ ਇੰਟਰਵਿਊ 'ਚ ਵੀਜ਼ਾ ਅਫਸਰ ਵੀਜ਼ਾ ਦੇ ਦਿੰਦਾ ਜਾਂ ਰਿਫਿਊਜ਼ ਕਰ ਦਿੰਦਾ। ਵੀਜ਼ਾ ਨਾ ਲੱਗਣ ਤੇ ਪੱਚੀ ਤੀਹ ਹਜ਼ਾਰ ਰੁਪਏ ਨੁਕਸਾਨ ਹੈ, ਵੀਜ਼ਾ ਲੱਗਣ ਤੇ ਤੁਹਾਡਾ ਜਿਹੜਾ ਖਰਚਾ ਪੰਜ ਛੇ ਲੱਖ ਰੁਪਏ ਰਹਿ ਜਾਂਦਾ ਪੜ੍ਹਾਈ ਦਾ। ਸੋਚੋ, ਇੱਕ ਸਹੀ ਰਾਹ ਲਈ ਆਪਾਂ ਜਾਣ ਨੂੰ ਤਿਆਰ ਨਹੀਂ, ਕਿਉਂਕਿ ਆਪਾਂ ਇੰਟਰਵਿਊ ਨਹੀਂ ਦੇਣਾ ਚਾਹੁੰਦੇ। ਜਦੋਂ ਕਿਸੇ ਏਜੰਟ ਕੋਲ ਜਾ ਕੇ ਕਹਿੰਦੇ ਕਿ ਇੰਟਰਵਿਊ ਦੇ ਨਾਮ ਤੋਂ ਡਰਦੇ ਆ, ਏਜੰਟ ਕਹਿੰਦਾ ਦੋ ਨੰਬਰ ਭੇਜਦੀ ਹੈ, ਉਹਦੀ ਇੰਟਰਵਿਊ ਵੀ ਨਹੀਂ ਆਉਂਦੀ।
ਆਉਂਦੀ। ਅਸਾਈਲਮ ਜਿਹੜਾ ਜਿਹਨੂੰ
ਹਾਂਜੀ ਹਾਂਜੀ ਇੰਟਰਵਿਊ ਨਹੀਂ ਆਏਗੀ।
ਇਹ ਇਹਦੇ ਬਾਰੇ ਵੀ ਲੋਕਾਂ ਨੂੰ ਜ਼ਰੂਰ ਥੋੜਾ ਜਿਹਾ ਦੱਸੋ, ਅਸਾਈਲਮ ਕਿਵੇਂ, ਕਿ ਇਹ ਜਿਹੜੇ ਬਾਹਰੋਂ ਆਏ ਨੇ ਸਾਰੇ ਉਹੀ ਕੈਟਾਗਰੀ ਸੀਗੀ?
ਸਰ, ਬਹੁਤ ਸਾਰੇ ਲੋਕ ਅਸਾਈਲਮ ਪਾ ਲੈਂਦੇ ਆ, ਬਹੁਤ ਸਾਰੇ ਲੋਕ ਪਾਉਂਦੇ ਆ। ਅੱਜ ਕੱਲ੍ਹ ਇਹ ਕੈਨੇਡਾ ਵਿੱਚ ਹੀ ਬਹੁਤ ਟ੍ਰੈਂਡ ਚੱਲ ਰਿਹਾ, ਸਟੂਡੈਂਟ ਅਸਾਈਲਮ ਪਾਉਣ ਲੱਗ ਗਏ ਲੋਕ। ਕੀ ਹੈ ਪ੍ਰੋਬਲਮ ਕਿ ਜਿਹੜੇ ਇਮੀਗ੍ਰੇਸ਼ਨ ਏਜੰਟ ਹੈ ਨਾ, ਇਹ ਰਾਹ ਉਹੀ ਦੱਸਦੇ ਪਏ ਉਹਨਾਂ ਨੂੰ ਕਿ ਅਸਾਈਲਮ ਪਾ ਲੈ, ਅਸਾਈਲਮ ਪਾ ਲੈ, ਅਸਾਈਲ, ਕਿਉਂਕਿ ਉਹਨਾਂ ਲਈ ਇੱਕ ਕੇਸ ਬਣ ਗਿਆ, ਉਹਨਾਂ ਨੇ ਪੈਸੇ ਕਮਾਣੇ ਆ। ਤਾਂ ਲੋਕਾਂ ਦੀ ਆਪਣੀ ਜਿਹੜੀ ਸਮਝ ਹੈ ਉਹ ਕਿੱਥੇ ਗਈ, ਜਦ ਮੈਨੂੰ ਪਤਾ ਹੈ ਕਿ ਇਹ ਰਾਹ ਹੀ ਗਲਤ ਹੈ।
ਭਾਜੀ, ਨਾਲੇ ਇਹ ਨਹੀਂ ਹੈਗਾ ਕਿ ਆਪਣੀ ਜ਼ਿੰਦਗੀ ਖਰਾਬ ਕਰ ਲੈਂਦੇ, ਨਾ ਕਿਤੇ ਆ ਸਕਦਾ, ਨਾ ਪੇਰੈਂਟਸ ਨੂੰ ਮਿਲ ਸਕਦੀ ਹੈ, ਕਿ ਉਹਦੇ ਵਿੱਚ ਤਾਂ ਉਹਨਾਂ ਨੂੰ ਪਤਾ ਮੈਂ ਆਪਣਾ ਕਰੀਅਰ ਹੀ ਖਤਮ ਕਰਤਾ, ਸਿਰਫ ਮੈਂ ਇਕੱਲਾ ਰਹਿ ਗਿਆ।
ਸਾਰੀ ਉਮਰ ਤੁਸੀਂ ਇੰਡੀਆ ਨਹੀਂ ਆ ਸਕਦੇ। ਪਤਾ ਨਹੀਂ ਤੁਹਾਡਾ ਅਸਾਈਲਮ ਲੱਗੋ, ਤੁਹਾਡਾ ਤੁਸੀਂ ਕੇਸ ਜਿੱਤੂਗੇ ਕਿ ਹਾਰੂਗੇ।
ਹੂੰ
ਅਸੀਂ ਕੈਨੇਡਾ ਦੇ ਆਫਿਸ, ਸਾਡਾ ਕੈਨੇਡਾ ਵਿੱਚ ਆਫਿਸ ਹੈ, ਕਈ ਲੋਕ
ਉਹਦੇ ਵਿੱਚ ਕੇਸ ਦੇ ਵਿੱਚ ਕੀ ਬਣਾਇਆ ਕੀ ਜਾਂਦਾ ਉਸ ਕੇਸ ਦੇ ਵਿੱਚ?
ਸਰ, ਡਿਪੈਂਡ ਕਰਦਾ, ਕਈ ਕਈ ਹਰ ਬੰਦਾ ਅਲੱਗ ਤਰੀਕੇ ਨਾਲ ਬਣਾਉਂਦਾ। ਕੋਈ ਅਸਾਈਲਮ ਦਾ ਅਸੀਂ ਨਹੀਂ ਕਰਦੇ, ਸਾਡੀ ਇਮੀਗ੍ਰੇਸ਼ਨ ਅਸਾਈਲਮ ਨਹੀਂ ਹੁੰਦਾ ਡੀਲ, ਬਟ ਅਸਾਈਲਮ ਦੇ ਕਈ ਸਾਰੇ ਅਲੱਗ ਤਰੀਕੇ ਹੈ। ਕੋਈ ਕਹਿ ਰਿਹਾ ਮੈਨੂੰ ਖਤਰਾ ਹੈ, ਕੋਈ ਕਹਿੰਦਾ ਮੈਨੂੰ ਇਹ ਇਸ਼ੂ ਹੈ, ਕੋਈ ਕਹਿੰਦਾ ਮੈਨੂੰ ਇਹ ਪ੍ਰੋਬਲਮ ਹੈ।
ਆਪਣੇ ਦੇਸ਼ ਤੋਂ ਹੀ ਖਤਰਾ ਦੱਸਦਾ, ਆਪਣੇ ਪੇਰੈਂਟਸ ਤੋਂ ਖਤਰਾ ਦੱਸਦਾ।
ਬਹੁਤ ਸਾਰੇ
ਨਾ ਪੇਰੈਂਟਸ ਉਹਨੂੰ ਕਦੀ ਮਿਲ ਸਕਣਗੇ, ਨਾ ਕੁਝ ਮਿਲ ਸਕੇਗਾ।
ਤੁਸੀਂ ਸੋਚੋ ਕਿ ਉਹ ਬੱਚੇ ਨੇ ਕੀ ਕੀਤਾ ਇੱਕ ਬਾਹਰ ਜਾਣ ਲਈ।
ਹੂੰ
ਬਾਹਰ ਜਾ ਕੇ ਕੋਈ ਪੈਸੇ ਨਹੀਂ ਬਣਦੇ ਬੁੰਦੇ, ਜਿੰਨੇ ਪੈਸੇ ਬੰਦੇ ਨੇ ਮਿਹਨਤ ਨਾਲ ਕਮਾਣੇ ਆ ਉਨੇ ਹੀ ਬਣਨੇ ਆ, ਚਾਹੇ ਇੰਡੀਆ ਕਮਾ ਲਓ ਚਾਹੇ ਬਾਹਰ ਕਮਾ ਲਓ।
ਹੂੰ
ਜਿਹੜਾ ਲੋਕਾਂ ਨੂੰ ਬਾਹਰ ਜਾਣ ਦਾ ਕੀੜਾ ਨਾ, ਉਹ ਕੀੜਾ ਸਿਰਫ ਇੱਥੋਂ ਨਿਕਲ ਕੇ ਬਾਹਰ ਜਾਂਦਾ ਹੈ, ਕਿਉਂਕਿ ਉਹਨਾਂ ਨੇ ਦੂਜੀ ਦੁਨੀਆ ਦੇਖੀ।
ਹੂੰ
ਜਿਹੜਾ ਬੰਦਾ ਬਾਹਰ ਬੈਠਾ ਉਹ ਇੰਡੀਆ ਨੂੰ ਮਾੜਾ ਨਹੀਂ ਕਹਿੰਦਾ, ਜਿਹੜਾ ਇੰਡੀਆ ਬੈਠਾ ਉਹ ਬਾਹਰਲੇ ਨੂੰ ਮਾੜਾ ਨਹੀਂ ਕਹਿੰਦਾ ਪਿਆ। ਤਾਂ ਗੱਲ ਇਹ ਹੈ ਕਿ ਸਿੱਕੇ ਦੇ ਦੋਨੋਂ ਪਹਿਲੂ ਨੂੰ ਸਮਝੋ। ਕੰਟਰੀਆਂ ਸਾਰੀਆਂ ਵਧੀਆ, ਤੁਸੀਂ ਸਹੀ ਤਰੀਕੇ ਨਾਲ ਚੱਲ ਜਾਓ।
ਹਾਂ, ਕੋਈ ਸਾਡੇ ਇੱਥੇ ਪਾਕਿਸਤਾਨ ਵਾਲਾ ਕੋਈ ਆ ਕੇ ਵੜ ਜਾਊਗਾ ਤੇ ਅਸੀਂ ਕਿਹੜਾ ਛੱਡਾਂਗੇ?
ਹਾਂ, ਹੈ ਨਾ?
ਸਰਕਾਰ ਕਹੇਗੀ ਕਿ ਇਹਨੂੰ ਚੱਕ ਕੇ ਸੁੱਟੋ ਬਾਹਰ ਜਾਂ ਜੋ ਵੀ ਕਰੋ।
ਇੱਕ ਕੰਟਰੀ ਤੁਸੀਂ ਜਾ ਰਹੇ ਹੋ, ਤੁਹਾਡੇ ਕੋਲ ਕੋਈ ਸਟੇਟਸ ਹੀ ਨਹੀਂ ਹੈ, ਤੁਹਾਡੇ ਕੋਲ ਕੋਈ ਡਾਕੂਮੈਂਟ ਹੀ ਨਹੀਂ ਹੈ,
ਹੂੰ ਕਿ ਤੁਸੀਂ ਉੱਥੇ ਮਾਹੌਲ ਖਰਾਬ ਕਰਦੇ ਪਏ ਹੋ। ਅਗਰ ਤੁਸੀਂ ਇੰਨਾ ਸੋਚ ਕੇ ਪਨਾਮਾ ਦੇ ਜੰਗਲਾਂ ਚੋਂ ਨਿਕਲ ਕੇ ਆ ਸਕਦੇ ਹੋ, ਤੁਸੀਂ ਕੋਈ ਵੀ ਗਲਤ ਐਕਟੀਵਿਟੀ ਕਰ ਸਕਦੇ ਹੋ, ਯਾਨੀ ਕਦਮ ਵੀ ਠੀਕ ਹੈ, ਲੇਕਿਨ ਵੇ ਗਲਤ ਸੀ।
ਗਲਤ ਐਕਟੀਵਿਟੀ ਪਰ ਉਹ ਵੇ ਗਲਤ ਉਹ ਵੇ ਗਲਤ ਹੈ ਜਿਸ ਤਰ੍ਹਾਂ ਆਇਆ।
ਹੂੰ
ਪਰ ਅਗਰ ਆਪਾਂ ਦੂਜੇ ਪਾਸੇ ਸੋਚੀਏ ਕਿ ਇੱਕ ਬੰਦਾ ਦੋ ਨੰਬਰ ਕਿਤੇ ਫੜਿਆ ਜਾਵੇ ਤਾਂ ਕੀ ਹੋਏਗਾ?
ਹੂੰ
ਬਾਰਡਰ ਤੇ ਮੰਨ ਲਓ ਕਿਸੇ ਨੂੰ ਫੜ ਲਏ, ਉਹ ਕੀ ਕਰਨਗੇ? ਵਾਪਸ ਭੇਜ ਦੇਣਗੇ ਮੁਲਕ 'ਚ।
ਹੂੰ
ਤਾਂ ਉਹ ਸਿਸਟਮ ਹੈ। ਪਰ ਗੱਲ ਇਹ ਕਿ ਜਿਹੜਾ ਵੇ ਉਹਨਾਂ ਨੇ ਭੇਜਿਆ ਬਹੁਤ ਗਲਤ ਭੇਜਿਆ। ਪਰ ਦੂਜੀ ਗੱਲ ਇਹ ਕਿ ਲੋਕ ਇਸ ਤੋਂ ਇੱਕ ਬਹੁਤ ਵੱਡਾ ਸਬਕ ਲੈ ਲੈਣਾ ਚਾਹੀਦਾ।
ਹੂੰ।
ਇਹ ਸਬਕ ਇਹ ਲੈਣਾ ਚਾਹੀਦਾ ਹੈ ਕਿ ਇੱਦਾਂ ਦੀ ਕੋਈ ਵੀ ਐਕਟੀਵਿਟੀ ਨਾ ਕਰੋ, ਉਹਨਾਂ ਏਜੰਟਾਂ ਨੂੰ ਫੜੋ, ਗੌਰਮੈਂਟ ਦੀ ਹੈਲਪ ਕਰੋ, ਉਹਨਾਂ ਏਜੰਟਾਂ ਬਾਰੇ ਦੱਸੋ ਜੋ ਇਸ ਤਰ੍ਹਾਂ ਭੇਜਦੇ ਆ।
ਨਹੀਂ, ਤੁਹਾਡੇ ਕੰਮ ਦੇ ਵਿੱਚ ਵੀ ਕੋਈ ਫਰਕ ਪਿਆ ਇਸ ਚੀਜ਼ ਦਾ, ਨੈਗੇਟਿਵ ਪ੍ਰਭਾਵ ਗਿਆ ਕਿ ਜਿਵੇਂ ਤੁਸੀਂ ਲੀਗਲੀ ਭੇਜਦੇ ਹੋ, ਇੱਕ ਪ੍ਰੋਸੈਸ ਫੋਲੋ ਕਰਦੇ ਹੋ, ਕਿ ਤੁਹਾਡੇ ਵਰਗੇ ਵੀ ਜਿਹੜੇ ਹੈਗੇ ਨੇ ਉਹ ਭੇਜਦੇ ਨੇ, ਜਿਹੜੇ ਸਹੀ ਲੀਗਲ ਤੌਰ 'ਤੇ ਭੇਜਦੇ ਨੇ, ਕਿ ਤੁਹਾਡੇ 'ਤੇ ਇਫੈਕਟ ਪਿਆ, ਨੈਗੇਟਿਵ ਪੋਜ਼ੀਟਿਵ ਕੀ ਪ੍ਰਭਾਵ ਪਿਆ?
ਦੇਖੋ, ਇਹ ਇਫੈਕਟ ਨਾ ਸਾਡੀ ਇੰਡਸਟਰੀ 'ਤੇ ਘੱਟ ਪਿਆ ਕਿਉਂਕਿ ਸਾਡਾ ਬਿਜ਼ਨਸ ਸਟੂਡੈਂਟ ਵੀਜ਼ਾ ਦਾ।
ਹੂੰ
ਇਹ ਇਫੈਕਟ ਸ਼ਾਇਦ ਮੇਰੇ ਹਿਸਾਬ ਨਾਲ ਉਹਨਾਂ 'ਤੇ ਪਏਗਾ ਜਿਨ੍ਹਾਂ ਦਾ ਵਿਜ਼ਿਟਰ ਵੀਜ਼ਾ ਦਾ ਬਿਜ਼ਨਸ ਹੈ, ਕਿਉਂਕਿ ਵਿਜ਼ਿਟਰ ਵੀਜ਼ਾ ਵਿੱਚ ਜਦੋਂ ਬੰਦਾ ਜਾਂਦਾ ਉਹਨੂੰ ਡਰ ਉਹਨੂੰ ਡਰ ਹੁੰਦਾ ਮੈਨੂੰ ਏਅਰਪੋਰਟ ਤੋਂ ਇਮੀਗ੍ਰੇਸ਼ਨ ਵਾਪਸ ਨਾ ਭੇਜ ਦੇ।
ਹੂੰ ਹੂੰ
ਤਾਂ ਸਟੂਡੈਂਟ ਵੀਜ਼ਾ 'ਤੇ ਇੱਦਾਂ ਕੋਈ ਇੰਪੈਕਟ ਨਹੀਂ ਪਿਆ, ਬਟ ਯੈਸ, ਇਹਦਾ ਇੰਪੈਕਟ ਕਿਤੇ ਨਾ ਕਿਤੇ ਬੱਚਿਆਂ ਦੇ ਮਨ ਦੇ ਵੀ ਡਰ ਦਾ ਮਾਹੌਲ ਹੈ, ਪੇਰੈਂਟਸ ਦੇ ਮਨ ਦੇ ਵਿੱਚ ਵੀ ਡਰ ਦਾ ਮਾਹੌਲ ਹੈ।
ਹੂੰ
ਪਰ ਉਹਨਾਂ ਨੂੰ ਦੱਸਦੇ ਨੇ ਕਿ ਇਹ ਸਟੂਡੈਂਟ ਵੀਜ਼ਾ ਅਲੱਗ ਕੈਟੇਗਰੀ ਹੈ, ਵਿਜ਼ਿਟਰ ਵੀਜ਼ਾ ਅਲੱਗ ਕੈਟੇਗਰੀ ਹੈ, ਟੂਰਿਸਟ ਵੀਜ਼ਾ ਅਲੱਗ ਕੈਟੇਗਰੀ, ਇਹਨਾਂ ਦੀ ਕੈਟੇਗਰੀ ਹਿਸਾਬ ਨਾਲ ਸਮਝੋ।
ਹੂੰ
ਤਾਂ ਜਿਹੜਾ ਬੱਚਾ ਆਪਣੇ ਪੜ੍ਹਾਈ ਲਈ ਬੇਸ 'ਤੇ ਜਾ ਰਿਹਾ, ਅਗਰ ਉਹਦੇ ਕੋਲ ਡਾਕੂਮੈਂਟੇਸ਼ਨ ਜੈਨੂਅਨ ਹੈ, ਉਹਦੇ ਆਪਣੀ ਐਲੀਜੀਬਿਲਟੀ ਸਾਰੀ ਪੂਰੀ ਹੈ, ਐਮਬੈਸੀ ਨੇ ਵੀਜ਼ਾ ਦਿੱਤਾ, ਉਹਨੂੰ ਇਮੀਗ੍ਰੇਸ਼ਨ 'ਤੇ ਕੋਈ ਦਿੱਕਤ ਨਹੀਂ।
ਹੂੰ ਹੂੰ ਹੂੰ
ਹਰ ਇੱਕ ਕੰਟਰੀ ਪੜ੍ਹਾਈ ਤੋਂ ਬਾਅਦ ਤੁਹਾਨੂੰ ਵਰਕ ਪਰਮਿਟ ਦੇ ਰਾਈਟਸ ਦਿੰਦੀ ਹੈ।
ਹੂੰ
ਤੁਸੀਂ ਦੋ ਸਾਲ ਪੜ੍ਹ ਲਓ, ਤਿੰਨ ਸਾਲ ਦਾ ਵਰਕ ਪਰਮਿਟ ਹੈ। ਯੂਕੇ 'ਚ ਦੋ ਇੱਕ ਸਾਲ ਪੜ੍ਹ ਲਓ, ਦੋ ਸਾਲ ਦਾ ਵਰਕ ਪਰਮਿਟ ਹੈ।
ਹੂੰ
ਤਾਂ ਉਹ ਅਗਰ ਉਸ ਉਸ ਵੀਜ਼ੇ ਉੱਤੇ ਉਹ ਕੰਮ ਕਰ ਰਿਹਾ, ਰਹਿ ਰਿਹਾ, ਉਹਨੂੰ ਕੋਈ ਦਿੱਕਤ ਨਹੀਂ।
ਠੀਕ ਹੈ। ਅਤੇ ਅਗਰ ਬੈਸਟ ਓਪਰਚੁਨਿਟੀ ਹੁਣ ਕੀ ਹੈ? ਜਿਵੇਂ ਮੈਂ ਪਹਿਲੇ ਵੀ ਕਿਹਾ ਕਿ ਪੈਨਿਕ ਕ੍ਰੀਏਟ ਹੋਇਆ ਕਿ ਲੋਕਾਂ ਨੂੰ ਜਾਣਨਾ ਬਹੁਤ ਜ਼ਰੂਰੀ ਹੈ, ਅਤੇ ਮੈਂ ਵੀ ਕਹੂੰਗਾ ਕਿ ਲੋਕਾਂ ਲਈ ਵੀ ਅੱਜ ਦਾ ਪ੍ਰੋਗਰਾਮ ਦੇਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਤੁਹਾਨੂੰ ਪਤਾ ਲੱਗੇ ਕਿ ਜਿਸ ਤਰ੍ਹਾਂ ਪੈਨਿਕ ਮਾਹੌਲ ਹੈ, ਸ਼ਾਇਦ ਤੁਹਾਨੂੰ ਲੱਗਦਾ ਕਿ ਹੁਣ ਅੱਗੇ ਜਾਣਾ ਔਖਾ ਹੋ ਜਾਊਗਾ। ਹਨੀਸ਼ ਜੀ, ਇਹਦੇ ਬਾਰੇ ਜ਼ਰੂਰ ਦੱਸੋ ਕਿ ਬੈਸਟ ਓਪਰਚੁਨਿਟੀ ਇਸ ਵਕਤ ਅੱਜ ਦੇ ਟਾਈਮ ਦੇ ਵਿੱਚ ਬੱਚਿਆਂ ਲਈ ਕੀ ਹੈ? ਯੂਕੇ, ਕੈਨੇਡਾ ਦੋਨਾਂ 'ਚੋਂ ਕੀ ਬੈਟਰ ਆਪਸ਼ਨ ਹੈ?
ਸਰ, ਡਿਪੈਂਡ ਕਰਦਾ ਬੰਦਾ ਕਿਸ ਕੰਟਰੀ ਲਈ ਐਲੀਜੀਬਲ ਹੈ।
ਹੂੰ
ਅਗਰ ਬੱਚਾ ਐਲੀਜੀਬਲ ਕੈਨੇਡਾ ਲਈ ਹੈ, ਯੈਸ, ਉਹਦੇ ਲਈ ਕੈਨੇਡਾ ਬੈਟਰ ਕੰਟਰੀ ਹੈ। ਅਗਰ ਬੱਚਾ ਯੂਕੇ ਲਈ ਐਲੀਜੀਬਲ ਹੈ, ਯੂਕੇ ਬੈਟਰ ਕੰਟਰੀ ਹੈ। ਅਗਰ ਯੂ ਐਸ ਤਾਂ ਯੂ ਐਸ ਬੈਟਰ ਕੰਟਰੀ।
ਹੂੰ ਹੂੰ ਹੂੰ
ਡਿਪੈਂਡ ਕਰਦਾ ਐਲੀਜੀਬਿਲਟੀ। ਜਿਹੜਾ ਬੱਚਾ ਜਿਸ ਕੰਟਰੀ ਲਈ ਐਲੀਜੀਬਲ ਹੀ ਨਹੀਂ ਹੈ, ਅਗਰ ਉਹ ਵੀਜ਼ਾ ਅਪਲਾਈ ਕਰੇਗਾ, ਉਹਨੂੰ ਵੀਜ਼ਾ ਨਹੀਂ ਮਿਲਣਾ। ਬੜੀ ਪ੍ਰੈਕਟੀਕਲ ਜਿਹੀ ਗੱਲ ਹੈ।
ਹੂੰ
ਤੁਸੀਂ ਐਲੀਜੀਬਿਲਟੀ ਨੂੰ ਮਾਪਦੇ ਨਹੀਂ, ਤੁਸੀਂ ਆਪਣੀ ਮਨਪਸੰਦ ਕੰਟਰੀ ਨੂੰ ਹੱਥ ਰੱਖ ਲੈਂਦੇ ਹੋ, ਤੁਸੀਂ ਐਲੀਜੀਬਲ ਨਹੀਂ ਹੁੰਦੇ, ਫਿਰ ਤੁਹਾਡਾ ਵੀਜ਼ਾ ਰਿਫਿਊਜ਼ ਹੁੰਦਾ, ਫਿਰ ਤੁਸੀਂ ਏਜੰਟ ਨੂੰ ਗਾਲਾਂ ਕੱਢੋਗੇ।
ਹੂੰ ਹੂੰ
ਤੁਸੀਂ ਸਭ ਤੋਂ ਪਹਿਲਾਂ ਐਲੀਜੀਬਿਲਟੀ ਦੇਖੋ। ਅੱਜ ਦੀ ਡੇਟ 'ਚ ਬੱਚਾ ਉਹੀ ਬਾਹਰ ਜਾਵੇ ਜਿਹੜਾ ਇੱਕ ਚੰਗੀ ਐਜੂਕੇਸ਼ਨ ਕਰਨਾ ਚਾਹੁੰਦਾ ਹੈ।
ਹੂੰ
ਉਹ ਟਾਈਮ ਨਹੀਂ ਰਿਹਾ ਕਿ ਤੁਸੀਂ ਸਟੂਡੈਂਟ ਵੀਜ਼ਾ ਨਾਮ 'ਤੇ ਕੰਮ ਕਰੋ, ਕਿ ਇੱਥੋਂ ਵੀਜ਼ਾ ਇੰਡੀਆ ਸਟੂਡੈਂਟ ਲੈ ਲਓ, ਉੱਥੇ ਜਾ ਕੇ ਪੜ੍ਹਾਈ ਦੇ ਨਾਲ ਨਾਲ ਕੰਮ ਕਰੋ ਔਰ ਪੜ੍ਹਾਈ ਨਾ ਕਰੋ।
ਹੂੰ
ਤੁਸੀਂ ਚੰਗੀ ਐਜੂਕੇਸ਼ਨ ਹਾਸਿਲ ਕਰ ਲੈਂਦੇ ਹੋ, ਤੁਹਾਨੂੰ ਸਰਕਾਰ ਵਰਕ ਪਰਮਿਟ ਦਿੰਦੀ, ਤੁਸੀਂ ਪੀ ਆਰ ਵੀ ਹੋ ਜਾਓਗੇ।
ਹੂੰ
ਪਰ ਤੁਸੀਂ ਇਹ ਸੋਚੋ ਮੈਂ ਪੜ੍ਹਾਈ ਵੀ ਨਹੀਂ ਕਰਨੀ, ਸਿਰਫ ਕੰਮ ਕਰਨਾ ਹੈ, ਫਿਰ ਤੁਹਾਡੇ ਲਈ ਸਟੂਡੈਂਟ ਵੀਜ਼ਾ ਸਹੀ ਰਾਹ ਨਹੀਂ ਹੈ।
ਹੂੰ ਫਿਰ ਤੁਸੀਂ ਜਾਓ ਹੀ ਨਾ,
ਜਾਓ ਹੀ ਨਾ, ਔਰ ਇੰਡੀਆ 'ਚ ਬਹੁਤ ਵਧੀਆ ਹੈ, ਬਿਲਕੁਲ ਵੀ ਨਾ ਬਰਬਾਦ ਕਰੋ।
ਪੈਸਾ ਨਾ ਬਰਬਾਦ ਕਰੋ ਮਾਂ ਬਾਪ ਦਾ।
ਮੈਂ ਹਮੇਸ਼ਾ ਕਹਿੰਦਾ, ਉਹ ਸਮਾਂ ਸੀ ਜਦੋਂ ਬੰਦਾ ਇੱਥੋਂ ਦੀ ਬਾਹਰ ਜਾਂਦਾ ਸੀਗਾ, ਕਿਉਂਕਿ ਅਸੀਂ ਦੋ ਹਜ਼ਾਰ ਸੱਤ ਤੋਂ ਇਸ ਇੰਡਸਟਰੀ ਨਾਲ ਜੁੜੇ ਹੋਏ ਹਾਂ।
ਹੂੰ ਹੂੰ
ਇੱਕ ਟਾਈਮ ਸੀ ਜਦੋਂ ਬੰਦਾ ਬਾਹਰ ਜਾਂਦਾ ਸੀ, ਬਾਹਰ ਜਾ ਕੇ ਇੰਨੇ ਰੁਪਈਏ ਕਮਾਉਂਦਾ ਸੀ, ਇੰਡੀਆ 'ਚ ਕੋਠੀ ਬਣਾ ਦਿੰਦਾ ਸੀ।
ਬਿਲਕੁਲ।
ਅੱਜ ਉਹ ਟਾਈਮ ਹੈ, ਤੁਸੀਂ ਬੱਚਾ ਬਾਹਰ ਭੇਜੋ, ਤੁਹਾਡੀ ਇੰਡੀਆ ਦੀ ਕੋਠੀ ਵਿਕ ਜਾਣੀ ਹੈ।
ਇਹ ਬੜੀ ਅ, ਸੁਣਨ ਵਾਲੀ ਗੱਲ ਹੈ ਜੋ ਹਨੀਸ਼ ਜੀ ਨੇ ਕਹੀ ਹੈ ਕਿ ਇੱਕ ਸਮਾਂ ਸੀਗਾ ਜਦੋਂ ਅਸੀਂ ਦੇਖਦੇ ਸੀ ਬਾਹਰੋਂ ਕੋਈ ਆਉਂਦਾ ਸੀ, ਸੋਨੇ ਦੇ ਕੜੇ ਪਾਏ ਹੁੰਦੇ ਸੀਗੇ, ਬੂਟ ਪਾਏ ਉਹਨੇ, ਉਹ ਪਹਿਰਾਵਾ ਬਾਹਰ ਵਾਲਾ ਹੋਣਾ, ਵਾਲੀਆਂ ਕੰਨਾਂ 'ਚ ਪਾਈਆਂ ਹੋਣੀਆਂ ਅਤੇ ਉਦੋਂ ਕੋਠੀਆਂ ਬਣਦੀਆਂ ਸੀ।
ਹਾਂਜੀ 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 ਹਾਂ,
ਲੇਕਿਨ ਗੱਲ ਬੜੇ ਦਿਲ ਨੂੰ ਲੱਗੀ ਕਿ ਹੁਣ ਜੇ ਤੁਸੀਂ ਜਾਂਦੇ ਹੋ ਤਾਂ ਇੱਥੇ ਕੋਠੀ ਵਿਕੂਗੀ, ਉੱਥੇ ਤੁਸੀਂ ਪੜ੍ਹ ਲਓਗੇ।
ਵਿਕ ਜਾਣੀ ਹੈ। ਹਾਂ, ਸੌ ਪਰਸੈਂਟ। ਰੀਜ਼ਨ ਕਿ ਐਜੂਕੇਸ਼ਨ ਬਹੁਤ ਮਹਿੰਗੀ ਹੈ, ਚੰਗੀ ਐਜੂਕੇਸ਼ਨ ਬਹੁਤ ਮਹਿੰਗੀ ਹੈ।
ਹੂੰ।
ਦੂਸਰਾ, ਇੰਨਾ ਕੰਮ ਦੇ ਸੋਰਸ ਨਹੀਂ ਹੈ ਪੜ੍ਹਾਈ ਦੌਰਾਨ ਕਿ ਤੁਸੀਂ ਪੜ੍ਹਾਈ ਦੌਰਾਨ ਆਪਣੇ ਬਹੁਤ ਵਧੀਆ ਲਾਈਫ ਸਟਾਈਲ ਜੀ ਸਕੋ।
ਲਾਈਫ ਸਟਾਈਲ ਜੀ ਸਕੋ।
ਤੀਸਰਾ ਸਭ ਤੋਂ ਇੰਪੋਰਟੈਂਟ ਚੀਜ਼, ਤੁਹਾਨੂੰ ਪੜ੍ਹਾਈ ਤੋਂ ਬਾਅਦ ਸਟਰਗਲ ਹੈ। ਅਗਰ ਅੱਜ ਮੈਂ ਇੰਡੀਆ ਵਿੱਚ ਚਾਰ ਸਾਲ ਦੀ ਬੀਟੈਕ ਕਰ ਲੈਂਦਾ ਨਾ, ਤਾਂ ਮੈਨੂੰ ਮੇਰੇ ਘਰ ਦੇ ਇਹ ਨਹੀਂ ਕਹਿਣਗੇ ਬੀਟੈਕ ਦੇ ਨਾਲ ਨਾਲ ਜੌਬ ਕਰ, ਉਹ ਕਹਿਣਗੇ ਪੜ੍ਹ।
ਹੂੰ। ਜੋਬ ਕਰੋ। ਹੂੰ।
ਬੀਟੈਕ ਤੋਂ ਬਾਅਦ ਕਹਿਣਗੇ ਨੌਕਰੀ ਲੱਭੋ, ਤਾਂ ਨੌਕਰੀ ਲੱਭਣ ਨੂੰ ਵੀ ਟਾਈਮ ਲੱਗਦਾ ਹੈ।
ਬਿਲਕੁਲ। ਹੂੰ।
ਉਹ ਨੌਕਰੀ ਲੱਗਣ ਤੋਂ ਬਾਅਦ ਅੱਛੀ ਪੋਜੀਸ਼ਨ ਲੈਣ ਨੂੰ ਵੀ ਟਾਈਮ ਲੱਗਦਾ ਹੈ। ਤਾਂ It will take ਚਾਰ ਸਾਲ ਬੀਟੈਕ, ਚਾਰ ਸਾਲ ਜੌਬ, ਅੱਠ ਸਾਲ।
ਹੂੰ। ਹੂੰ।
ਤੇ ਪਿਛਲੇ ਪੰਜ ਸੱਤ ਸਾਲਾਂ ਹੀ ਕੈਨੇਡਾ ਨੇ ਤਿੰਨ ਤਿੰਨ ਚਾਰ ਚਾਰ ਸਾਲ ਹੀ ਪੀਆਰ ਦਿੱਤੀ। ਲੋਕਾਂ ਨੂੰ ਕੈਨੇਡਾ ਬਹੁਤ ਸੌਖਾ ਹੈ।
ਸੌਖਾ।
ਸੌਖਾ ਕੁਛ ਨਹੀਂ ਹੈ, ਤੁਸੀਂ ਐਲੀਜੀਬਲ ਹੋਣੇ ਚਾਹੀਦੇ ਹੋ। ਤੁਹਾਡੀ ਐਜੂਕੇਸ਼ਨ ਚੰਗੀ ਹੈ ਤਾਂ ਤੁਸੀਂ ਸੌਖੀ ਸੈਟਲਮੈਂਟ ਕਰ ਲਓਗੇ।
ਹੂੰ।
ਪ੍ਰੋਬਲਮ ਕੀ ਹੈ, ਆਪਣੇ ਪੰਜਾਬ ਦੀ ਗੱਲ ਕਰੋ ਕਿ ਜਿਹੜਾ ਬੱਚਾ ਹੈ ਨਾ, ਉਹ ਉਹਦੀ ਇੱਕ ਬੜੀ ਵੱਡੀ ਸਮੱਸਿਆ ਹੈ।
ਹੂੰ।
ਉਹ ਇਹ ਕਹਿੰਦਾ ਮੈਨੂੰ ਭਾਜੀ ਕਾਲਜ ਉਹ ਤੋਂ ਜਿਹੜਾ ਦੋ ਦਿਨ ਲੱਗੇ, ਮੈਨੂੰ ਕਾਲਜ ਉਹ ਤੋਂ ਪੜ੍ਹਨਾ ਹੀ ਨਾ ਪਵੇ।
ਹੂੰ। ਜਾਣਾ ਹੀ ਕੰਮ ਕਰਨਾ ਹੈ।
ਹੁਣ ਇਹ ਸੋਚੋ, ਚਲੋ ਮੈਂ ਦੇ ਵੀ ਦਿੰਦਾ, ਉਸ ਤੋਂ ਬਾਅਦ ਕੀ ਹੋਏਗਾ? ਪੜ੍ਹਾਈ ਖਤਮ, ਵਰਕ ਪਰਮਿਟ ਮਿਲਿਆ, ਪੜ੍ਹਾਈ ਦੇ ਨਾਲ ਪੜ੍ਹਾਈ ਦੇ ਵੱਲ ਪੜ੍ਹਾਈ ਦੇ ਮਤਲਬ ਤਾਂ ਜੌਬ ਹੀ ਨਹੀਂ ਮਿਲਣੀ ਉਹਨੂੰ, ਉਹਨੂੰ ਤਾਂ ਆਉਂਦਾ ਹੀ ਨਹੀਂ ਕੁਛ।
ਹੂੰ। ਹੂੰ।
ਪ੍ਰੋਬਲਮ ਉਹੀ ਹੈ, ਚੰਗੀ ਐਜੂਕੇਸ਼ਨ ਔਰ ਮਾੜੀ ਐਜੂਕੇਸ਼ਨ, ਪੈਸਿਆਂ ਦਾ ਤਾਂ ਰੌਲਾ ਹੀ ਨਹੀਂ ਹੈ।
ਹੂੰ।
ਬਹੁਤ ਸੇ
ਐਕਸਪੈ ਐਕਸਪੈਕਟੇਸ਼ਨਸ ਜਿਹੜੀਆਂ ਨੇ ਉਹ ਇੰਨੀਆਂ ਹਾਈ ਲੈ ਕੇ ਜਾਂਦੇ ਹਾਂ, ਪਤਾ ਨਹੀਂ ਜਾਂਦੇ ਅਸੀਂ ਉੱਥੇ ਕਰੋੜਪਤੀ ਬਣ ਜਾਣਾ।
ਹਾਂਜੀ, ਮੈਂ ਕਹਿੰਦਾ ਜੀ, ਪੜ੍ਹਾਈ ਦੇ ਦੌਰਾਨ ਜਿਹੜਾ ਕੰਮ ਕਰਦਾ ਨਾ ਬੱਚਾ, ਸਿਰਫ ਆਪਣਾ ਗੁਜ਼ਾਰੇ ਜਿੰਨੀ ਰੋਟੀ ਪਾਣੀ ਦਾ ਇੰਤਜ਼ਾਮ ਕਰ ਸਕਦਾ।
ਹੂੰ। ਹੂੰ।
ਬਹੁਤ ਸਾਰੇ ਏਜੰਟ ਇੰਡੀਆ ਤੋਂ ਇਹ ਕਹਿ ਕੇ ਭੇਜ ਦਿੰਦੇ ਆ ਬੱਚਿਆਂ ਨੂੰ, ਏਜੰ ਬੱਚਿਆਂ ਨੂੰ ਇਹ ਕਹਿੰਦੇ ਆ ਕਿ ਤੁਸੀਂ ਇੱਕ ਸਾਲ ਦੀ ਫੀਸ ਭਰ ਦਿਓ, ਅਗਲੇ ਸਾਲ ਦੀ ਫੀਸ ਤਾਂ ਬੱਚਾ ਕਮਾ ਕੇ ਕੱਢ ਹੀ ਲਏਗਾ।
ਹੂੰ। ਬੱਚਾ ਫੇਰ ਇੱਥੇ ਬਾਪੂ ਨੂੰ ਫੋਨ ਮਾਰਦਾ ਕਿ ਪੈਸੇ ਭੇਜੋ।
ਉਹ ਪ੍ਰੈਸ਼ਰ ਕ੍ਰੀਏਟ ਹੋ ਜਾਂਦਾ ਹੈ।
ਹਾਰਟ ਅਟੈਕ ਤਾਂ ਹੀ ਇੰਨੇ ਹੋ ਰਹੇ ਨੇ ਉੱਥੇ।
ਹਾਂਜੀ, ਔਰ ਬੱਚਾ ਮਾਂ ਬਾਪ ਨੂੰ ਪਤਾ ਹੁੰਦਾ ਹੈ ਕਿ ਸਾਡੇ ਕੋਲ ਤਾਂ ਪੈਸੇ ਹੀ ਨਹੀਂ ਹੈ।
ਹੂੰ।
ਫਿਰ ਇੱਕ ਬੜੀ ਵੱਡੀ ਸਮੱਸਿਆ ਖੜ੍ਹੀ ਹੋ ਜਾਂਦੀ ਹੈ ਕਿ ਤੂੰ ਕਾਲਜ ਨਾ ਜਾ, ਤੂੰ ਪੜ੍ਹ ਨਾ, ਤੂੰ ਦੋ ਨੰਬਰ 'ਚ ਹੋ ਜਾ।
ਹੂੰ।
ਬੱਚੇ ਦੀ ਮਜਬੂਰੀ ਬਣ ਗਈ।
ਹੂੰ।
ਜਦ ਕਿ ਕੰਸਲਟੈਂਟ ਨੂੰ ਚਾਹੀਦਾ ਹੈ ਕਿ ਉਹਨੂੰ ਪਹਿਲੇ ਦਿਨ ਗਾਈਡ ਕਰ ਦਿਓ ਵੀ ਤੇਰੀ ਦੋ ਸਾਲ ਦੀ ਪੜ੍ਹਾਈ ਪੰਦਰਾਂ ਲੱਖ ਰੁਪਏ ਦੀ ਹੈ, ਇਹ ਤੇਰਾ ਬਜਟ ਹੈ, ਦੋ ਸਾਲ ਤੇਰੀ ਪੜ੍ਹਾਈ ਹੈ, ਉਸ ਤੋਂ ਬਾਅਦ ਇੰਨੇ ਟਾਈਮ ਦਾ ਵਰਕ ਪਰਮਿਟ ਹੈ, ਤੈਨੂੰ ਜੌਬ ਲੱਭਣੀ ਪੈਣੀ ਹੈ।
ਹੂੰ।
ਮੈਂ ਫਿਰ ਕਹਿੰਦਾ, ਚੰਗਾ ਕਾਲਜ ਅਤੇ ਮਾੜੇ ਕਾਲਜ ਪੈਸੇ ਦਾ ਮੁੱਦਾ ਹੀ ਨਹੀਂ ਹੈ।
ਅੱਛਾ।
ਅਗਰ ਚੰਗੇ ਕਾਲਜ ਦੀ ਫੀਸ ਪੰਦਰਾਂ ਲੱਖ ਹੈ, ਮਾੜੇ ਦੀ ਵੀ ਪੰਦਰਾਂ ਲੱਖ ਹੈ।
ਓਕੇ।
ਫਿਰ ਵੀ ਲੋਕ ਮਾੜੇ 'ਚ ਕਿਉਂ ਜਾ ਰਹੇ ਹੈ? ਚੰਗੇ ਚਲੇ ਜਾਓ ਯਾਰ,
ਹੂੰ। ਮਾੜੇ 'ਚ ਇਹ ਹੈ ਨਾ ਕਿ ਛੁੱਟੀਆਂ ਛਾਟੀਆਂ ਦਾ ਸਿਸਟਮ ਕਮਾਈ।
ਜਾਣਾ ਨਹੀਂ ਪੈਣਾ ਕਮਾਈ। ਅਤੇ ਸਰ ਅਗਰ ਆਪਾਂ ਮੈਂ ਸੋਚਾਂ ਕਿ ਮੇਰੀ ਪੰਦਰਾਂ ਲੱਖ ਦੀ ਪੜ੍ਹਾਈ ਹੈ ਔਰ ਦਸ ਲੱਖ ਮੇਰਾ ਲਿਵਿੰਗ ਕੋਸਟ ਹੈ, ਤਾਂ ਮੈਂ ਪੇਰੈਂਟਸ ਨੂੰ ਗੱਲ ਕਹਿ ਨਾ ਦੇਵਾਂ ਕਿ ਸਰ ਪੱਚੀ ਲੱਖ ਦਾ ਇੰਤਜ਼ਾਮ ਹੈਗਾ ਤਾਂ ਤੁਸੀਂ ਬੱਚਾ ਭੇਜੋ, ਲਿਵਿੰਗ ਕੋਸਟ ਜੋਗੇ ਪੈਸੇ ਤੁਹਾਡੀ ਜੇਬ ਵਿੱਚ ਹੈਗੇ ਆ ਨਾ, ਤਾਂ ਭੇਜ ਦਿਓ।
ਹੂੰ। ਹੂੰ। ਪਰ ਇਹ ਮੋਟਾ ਮੋਟਾ ਕਿੰਨਾ ਕੁ ਪੈਸਾ ਲੱਗ ਜਾਂਦਾ, ਜਿਵੇਂ ਕਿ ਆਪਾਂ ਸੁਣਦੇ ਆਉਂਦੇ ਹਾਂ ਚਾਲੀ ਲੱਖ ਰੁਪਇਆ ਲੱਗ ਜਾਂਦਾ ਜੀ। ਕਿਹੜੇ ਸਬਜੈਕਟ ਨੇ, ਕਿੰਨਾ ਕੁ ਪੈਸਾ ਲੱਗ ਜਾਂਦਾ?
ਕੁਛ ਨਹੀਂ।
ਲੋਕ ਇਹ ਵੀ ਬੜੇ ਕਨਫਿਊਜ਼ ਆ। ਮੇਰੇ ਖੁਦ ਦੇ ਮਨ 'ਚ ਅਗਰ ਬਾਹਰ ਬੱਚਾ ਜਾਣਾ ਜੀ ਤਾਂ ਚਾਲੀ ਲੱਖ ਰੁਪਇਆ ਲੱਗਦਾ ਜੀ ਇੱਕ ਕੋਰਸ ਦਾ। ਕਿੰਨੀ ਕੁ ਅਮਾਊਂਟ?
ਨਹੀਂ
ਮੈਂ ਸੁਣਿਆ ਕਹਿੰਦੇ ਹਨੀਸ਼ ਜੀ ਤਾਂ ਬੜੇ ਘੱਟ ਪੈਸਿਆਂ ਦੇ ਵਿੱਚ ਹੀ ਬੱਚੇ ਨੂੰ ਬਾਹਰ ਭੇਜ ਦਿੰਦੇ।
ਨਹੀਂ, ਪੈਸੇ ਨਹੀਂ ਘੱਟ ਨਹੀਂ।
ਕਿੰਨੀ ਕੁ ਅਮਾਊਂਟ ਲੱਗ ਜਾਂਦੀ ਜਿਹੜਾ ਬੱਚੇ ਜ਼ਿਆਦਾ ਕੋਰਸ ਕਰਦੇ ਨੇ ਉੱਥੇ ਜਾ ਕੇ?
ਦੇਖੋ, ਕੈਨੇਡਾ ਦੇ ਵਿੱਚ ਅਗਰ ਮੰਨ ਲਓ ਕੋਈ ਬੱਚਾ ਟਵੈਲਥ ਪਾਸ ਆਊਟ ਹੈ ਨਾ ਜੀ, ਤਾਂ ਅਪਰੋਕਸੀਮੇਟ ਲੈ ਕੇ ਚੱਲੋ ਕਿ ਤੁਹਾਡਾ ਵੀਹ ਤੋਂ ਬਾਈ ਲੱਖ ਦੀ ਟੋਟਲ ਪੜ੍ਹਾਈ ਹੋ ਜਾਂਦੀ ਹੈ।
ਠੀਕ ਹੈ। ਟੋਟਲ ਪੜ੍ਹਾਈ ਜੀ ਬੱਚਾ, ਠੀਕ ਹੈ।
ਬਾਈ ਲੱਖ ਰੁਪਏ ਦੀ। ਲਿਵਿੰਗ ਕਾਸਟ ਅਲੱਗ ਹੈ।
ਐਡਮਿਸ ਅੱਛਾ, ਲਿਵਿੰਗ ਕੋਸਟ ਉਹ ਕਿੰਨੀ ਆ ਜਾਂਦੀ ਹੈ?
ਲਿਵਿੰਗ ਕਾਸਟ ਪੰਜ ਸੌ ਕੁ ਡਾਲਰ ਪਰ ਮੰਥ, ਅਪਰੋਕਸੀਮੇਟਲੀ ਤਿੰਨ ਕੁ ਲੱਖ ਰੁਪਏ ਇੱਕ ਸਾਲ ਦਾ, ਤਾਂ ਛੇ ਲੱਖ ਰੁਪਏ ਦੋ ਸਾਲ ਦਾ ਲਾ ਲਓ ਮੋਟਾ ਮੋਟਾ।
ਠੀਕ ਹੈ, ਛੇ ਹਜ਼ਾਰ ਡਾਲਰ ਸਾਲ ਦਾ, ਇੱਕ ਸਾਲ ਦਾ। ਠੀਕ ਹੈ।
ਦੋ ਲੱਖ, ਛੇ ਲੱਖ ਪਲੱਸ ਬਾਈ ਲੱਖ, ਅਠਾਈ ਲੱਖ ਰੁਪਏ ਦੀ ਪੜ੍ਹਾਈ ਹੈ, ਜਿਹਦੇ ਬੱਚੇ ਨੇ ਪੜ੍ਹਨਾ ਹੀ ਪੜ੍ਹਨਾ, ਕੋਈ ਕੰਮ ਨਹੀਂ ਕਰਨਾ।
ਹੂੰ ਬਿਲਕੁਲ।
ਆਪਾਂ ਆਪਾਂ ਗੱਲ ਇੱਕ ਬੱਚਾ ਕਰ ਰਿਹਾ ਜਿਹੜਾ ਸਿਰਫ ਪੜ੍ਹਾਈ ਕਰੇਗਾ, ਕੰਮ ਨਹੀਂ ਕਰਨਾ, ਉਹਨੂੰ ਸਤਾਈ ਅਠਾਈ ਲੱਖ ਰੁਪਏ ਖਰਚਾ ਆ ਜਾਂਦਾ ਦੋ ਸਾਲਾਂ ਦਾ।
ਠੀਕ ਹੈ।
ਦੂਜੇ ਪਾਸੇ ਅਗਰ ਮੈਂ ਗੱਲ ਕਰਾਂ ਕਿ ਮੈਨੂੰ ਪੜ੍ਹਾਈ ਦੌਰਾਨ ਵੀਹ ਘੰਟੇ ਕੰਮ ਕਰਨਾ ਅਲਾਊਡ ਹੈ, ਉਹ ਵੀਹ ਘੰਟੇ ਦੇ ਵਿੱਚ ਮੈਂ ਆਪਣੇ ਗੁਜ਼ਾਰੇ ਲਈ ਬਹੁਤ ਵਧੀਆ ਕਰ ਸਕਦਾ।
ਹੂੰ ਹੂੰ
ਪਰ ਅਗਰ ਮੈਂ ਇਹ ਸੋਚਾਂ ਕਿ ਉਹ ਵੀਹ ਘੰਟੇ 'ਚ ਮੈਂ ਅਗਲੇ ਸਾਲ ਦੀ ਫੀਸ ਕੱਢ ਲਾਂਗਾ, ਤਾਂ ਇੰਪੋਸੀਬਲ ਵਰਡ ਹੈ, ਕਿਸੇ ਦੀ ਗੱਲਾਂ 'ਚ ਬਿਲਕੁਲ ਨਾ ਆਈਓ, ਇਹ ਹੋਣਾ ਹੀ ਨਹੀਂ ਪੋਸੀਬਲ।
ਹੂੰ ਹੂੰ
ਕਿਉਂਕਿ ਜਿਹੜਾ ਵੀ EMPLOYER Canada 'ਚ ਬੈਠਾ ਨਾ, ਉਹ EMPLOYEE ਚਾਹੁੰਦਾ ਫੁੱਲ ਟਾਈਮ, ਸਟੂਡੈਂਟ ਹੈਗਾ ਪਾਰਟ ਟਾਈਮ।
ਹੂੰ
ਤਾਂ ਹਰ ਇੱਕ EMPLOYER ਨੂੰ ਪਾਰਟ ਟਾਈਮ ਚਾਹੀਦਾ, ਫੁੱਲ ਟਾਈਮ ਵੀ ਬੰਦੇ ਚਾਹੀਦੇ ਹੁੰਦੇ ਆ।
ਹੂੰ
ਤਾਂ ਜੌਬ ਦੀ ਓਪਰਚੁਨਿਟੀ ਬੜੀ ਲਿਮਿਟਿਡ ਹੈ। ਪਰ ਅਗਰ ਉਹੀ ਬੱਚਾ ਚੰਗੇ ਕਾਲਜ ਪੜ੍ਹ ਲਵੇ ਦੋ ਸਾਲ ਔਰ ਤਿੰਨ ਸਾਲ ਦਾ ਵਰਕ ਪਰਮਿਟ ਲੈ ਕੇ ਚੰਗੀ ਜੌਬ ਕਰ ਲਏ, ਮੈਂ ਬਹੁਤ ਸਾਰੇ ਲੋਕਾਂ ਨੂੰ ਜਾਣਦਾ ਜਿਹੜਾ ਅੱਸੀ ਨੱਬੇ ਹਜ਼ਾਰ ਡਾਲਰ ਐਨੂਅਲ ਪੈਕੇਜ ਲੈਂਦੇ ਆ ਕੈਨੇਡਾ 'ਚ।
ਹੂੰ ਓਕੇ।
ਆਪਣੇ ਪੰਜਾਬ ਦੇ ਬਾਰ੍ਹਵੀਂ ਪਾਸ ਆਊਟ ਕਰਕੇ ਆਰ ਬੀ ਸੀ ਡਿਊਸ਼ ਬੈਂਕ 'ਚ ਜੌਬ ਕਰ ਰਹੇ ਆ, ਆਰ ਬੀ ਸੀ ਬੈਂਕ ਦੇ ਵਿੱਚ ਸੱਤਰ ਅੱਸੀ ਹਜ਼ਾਰ ਡਾਲਰ ਦਾ ਪੈਕੇਜ ਲੈ ਰਹੇ ਆ।
ਓਕੇ।
ਉਹਨਾਂ ਨੇ ਦੋ ਸਾਲ ਮਿਹਨਤ ਕੀਤੀ ਹੈ। ਬਹੁਤ ਸਾਰੇ ਬੱਚੇ ਮੈਕਡੋਨਲਡ ਦੇ ਵਿੱਚ ਮੈਨੇਜਰ ਲੱਗੇ ਹੋਏ ਆ, ਬਹੁਤ ਸਾਰੇ ਲੱਗੇ ਬੱਚੇ ਸਟਾਰਬਕ 'ਚ ਲੱਗੇ ਹੋਏ ਆ, ਉਹਨਾਂ ਨੇ ਮਿਹਨਤ ਵੀ ਕੀਤੀ ਹੈ।
ਹੂੰ ਹੂੰ
ਪਰ ਬੱਚਾ ਕੀ ਕਰ ਰਿਹਾ? ਬੱਚਾ ਪੜ੍ਹਾਈ ਪੜ੍ਹਾਈ ਨੂੰ ਸੈਕੰਡਰੀ ਮੰਨੀ ਜਾ ਰਿਹਾ।
ਸੈਕੰਡਰੀ ਮੰਨੀ ਜਾ ਰਿਹਾ ਜਾ ਕੇ ਪਹਿਲੇ ਉੱਥੇ, ਕਿਉਂਕਿ ਜਿਵੇਂ ਤੁਸੀਂ ਕਿਹਾ ਇੱਥੇ ਗੁੰਮਰਾਹ ਕਰਕੇ ਏਜੰਟ ਭੇਜ ਦਿੰਦਾ ਜੀ, ਕੋਈ ਨਹੀਂ ਅਗਲੇ ਸਾਲ ਤਾਂ ਮੁੰਡੇ ਨੇ ਆਪੇ ਹੀ ਚੱਕਣਾ, ਕੋਠੀਆਂ ਪਾ ਦੇਣੀ, ਕਾਰਾਂ ਲੈ ਦੇਣੀਆਂ ਬਾਪੂ ਨੂੰ।
ਨਹੀਂ ਵਿਕਣਾ।
ਉਹ ਫਿਰ ਉਹ ਉੱਥੇ ਜਾ ਕੇ ਸਟ੍ਰੈਸ ਦੇ ਵਿੱਚ ਆ ਜਾਂਦਾ ਕਿ ਨੈਕਸਟ ਈਅਰ ਫੀਸ ਕਿੱਥੋਂ ਦੇਣੀ ਹੈ।
ਇੱਕ ਬੰਦੇ ਇੱਕ ਬੰਦੇ ਕੋਲ ਹੈ ਹੀ ਦਸ ਲੱਖ ਰੁਪਇਆ।
ਹੂੰ
ਇੱਕ ਏਜੰਟ ਨੇ ਦਸ ਲੱਖ ਦੇ ਵਿੱਚੋਂ ਸਾਢੇ ਨੌ ਲੱਖ ਹੁੰਦਾ ਲਵਾਤਾ, ਇੱਕ ਵਾਰ ਬੱਚਾ ਤਾਂ ਭੇਜਤਾ, ਵੀਜ਼ਾ ਵੀ ਲੱਗ ਗਿਆ।
ਹੂੰ ਭੇਜਤਾ ਇੱਕ ਵਾਰ
ਮੈਂ ਕਹਿੰਦਾ ਉਹਦੀ ਟਿਕਟ ਦੇ ਪੈਸੇ ਕੌਣ ਦੇਗਾ?
ਹੂੰ
ਲੱਖ ਰੁਪਏ ਟਿਕਟ ਹੈ ਜੀ, ਉਤਰੇਗਾ ਰੋਟੀ ਕਿੱਦਾਂ ਖਾਏਗਾ? ਪੱਚੀ ਤੀਹ ਹਜ਼ਾਰ ਖਰਚਾ ਹੈ, ਅਗਲੇ ਸਾਲ ਦੀ ਫੀਸ ਕਿਵੇਂ ਕੱਢੇਗਾ? ਇਹ ਗੱਲ ਤੋਂ ਉਤਰ ਕੇ ਸਮਝ ਆਉਂਦੀ ਕਿ ਮੇਰੇ ਨਾਲ ਇੰਨਾ ਵੱਡਾ ਫਰਾਡ ਹੋ ਗਿਆ।
ਬਿਲਕੁਲ।
ਔਰ ਉਹ ਫਰਾਡ ਲਈ ਫਿਰ ਉਹ ਕਰਦਾ, ਮਾਂ ਬਾਪ ਆਪਣੀ ਜ਼ਮੀਨ ਵੇਚ ਦੇਣਗੇ, ਕਰਜ਼ਾ ਹੋਰ ਲੈ ਲੈਣਗੇ, ਬੱਚਾ ਉੱਥੇ ਗਲਤ ਐਕਟੀਵਿਟੀ ਕਰੇਗਾ, ਉਹ ਪ੍ਰੈ ਪ੍ਰੈਸ਼ਰ 'ਚ ਆਏਗਾ ਕਿਉਂਕਿ ਉਹਨੂੰ ਕੋਈ ਮਜਬੂਰੀ ਹੈ, ਉਹ ਵਾਪਸ ਆ ਨਹੀਂ ਸਕਦਾ।
ਹੂੰ ਹੂੰ
ਘਰੇ ਸੀਗੇ ਹੀ ਦਸ ਲੱਖ ਰੁਪਇਆ, ਦਸ ਲੱਖ ਵਿੱਚੋਂ ਸਾਢੇ ਨੌ ਲੱਖ ਤਾਂ ਏਜੰਟ ਨੇ ਲਵਾਤਾ, ਤਾਂ ਉਹਦੇ ਕੋਲ ਕੁਛ ਨਹੀਂ ਰਿਹਾ ਪੱਲੇ। ਤਾਂ ਉਹ ਕੀ ਕਰੇਗਾ? ਕੁਛ ਨਾ ਕੁਛ ਇੱਦਾਂ ਦੀ ਐਕਟੀਵਿਟੀ ਕਰੇਗਾ ਜਿਹਦੇ 'ਚ ਉਹ ਫਸ ਜਾਏਗਾ।
ਹੂੰ
ਤਾਂ ਹਮੇਸ਼ਾ ਇੱਕ ਗੱਲ ਕਹਿੰਦੇ ਹਾਂ ਕਿ ਜਦੋਂ ਵੀ ਤੁਸੀਂ ਕਿਸੇ ਕੰਸਲਟੈਂਟ ਦਫ਼ਤਰ ਜਾਂਦੇ ਹੋ ਨਾ, ਉਹ ਜਾ ਕੇ ਆ ਕੇ ਆਉਣ ਤੋਂ ਬਾਅਦ ਤੁਸੀਂ ਹਮੇਸ਼ਾ ਇਮੀਗ੍ਰੇਸ਼ਨ ਦੀ ਅਪਡੇਟ ਜ਼ਰੂਰ ਦੇਖਦੇ ਰਹੋ।
ਤੁਸੀਂ ਹਮੇਸ਼ਾ ਪੰਜ ਸੱਤ ਦਸ ਕੰਸਲਟੈਂਟ ਦਫ਼ਤਰ ਜ਼ਰੂਰ ਜਾਓ। ਪਹਿਲੀ ਵਾਰੀ ਕਿਸੇ ਨੂੰ ਕਾਗਜ਼ ਦੇ ਕੇ ਹੀ ਨਾ ਆਓ, ਕਿਉਂਕਿ ਪਹਿਲੀ ਵਾਰ ਜਿਹੜਾ ਬੰਦਾ ਕਾਗਜ਼ ਫੜ ਰਿਹਾ।
ਸੈਕਿੰਡ ਥਰਡ ਓਪੀਨੀਅਨ ਜ਼ਰੂਰ ਲਵੋ।
ਹਾਂਜੀ ਹਾਂਜੀ ਅਸੀਂ ਸਾਡੇ ਘਰ ਦਾ ਕੋਈ ਜੀਅ ਬਿਮਾਰ ਹੋ ਜਾਏ ਨਾ, ਔਰ ਪੁੱਛਦੇ ਹਾਂ, ਫਿਰ ਦੇਖਦੇ ਹਾਂ ਕਿਹੜਾ ਡਾਕਟਰ ਸਹੀ ਹੈ, ਚਾਰ ਲੋਕਾਂ ਦੀ ਸਲਾਹ ਵੀ ਲੈਂਦੇ ਹਾਂ, ਫਿਰ ਇੱਕ ਡਾਕਟਰ ਚੂਜ਼ ਕਰਦੇ ਹਾਂ।
ਬਿਲਕੁਲ, ਚਾਰ ਡਾਕਟਰਾਂ ਨੂੰ ਪੁੱਛਦੇ ਆ। ਹੂੰ ਹੂੰ
ਇੱਕ ਚਾਹੇ ਜਿਹੜੀ ਮਰਜ਼ੀ ਬਿਮਾਰੀ ਹੋਵੇ, ਚੰਗੀ ਮਾੜੀ ਉੱਪਰ ਨੀਚੇ ਸਭ ਛੱਡ ਦਿਓ।
ਮਤਲਬ ਕਿ ਜਿਹੜੇ ਗੁੰਮਰਾਹ ਕਰਕੇ ਜਿਹੜਾ ਇੱਥੋਂ ਭੇਜਿਆ ਜਾ ਰਿਹਾ, ਉਹੀ ਮੇਨ ਮਾਰ ਮਾਰ ਰਿਹਾ ਪੰਜਾਬੀਆਂ ਦੀ ਛਵੀ ਵੀ ਖਰਾਬ ਕਰਦਾ ਪਿਆ ਕਿ ਜਿਹੜੇ ਇੱਥੇ ਏਜੰਟ ਜਿਹੜੇ ਹੈਗੇ ਨੇ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਕਹਿ ਰਹੇ ਨੇ ਇੱਕ ਸਾਲ ਤੂੰ ਜਾ ਕੇ ਕਰ, ਦੂਜੇ ਸਾਲ 'ਤੇ ਤਾਂ ਤੂੰ ਸੋਹਣੇ ਪੈਸੇ ਭੇਜਦੇ ਨੇ ਬਾਪੂ ਨੂੰ, ਲੇਕਿਨ ਉੱਥੇ ਜਾ ਕੇ ਪਤਾ ਲੱਗਦਾ ਕਮਾਈ ਤਾਂ ਹੁੰਦੀ ਨਹੀਂ ਪਈ, ਉੱਥੇ ਆਪਣੇ ਹੱਥੀਂ ਕੰਮ ਨਹੀਂ ਕਰਨ ਨੂੰ ਮਿਲਦਾ ਪਿਆ, ਅਤੇ ਉਹ ਸਟਰੈਸ ਜਿਹੜਾ ਮਾਰਦਾ।
ਹਾਂ, ਬਹੁਤ ਵੱਡੀ ਮਾਰ ਹੈ, ਬਹੁਤ ਵੱਡੀ ਮਾਰ।
ਇਸ ਕਰਕੇ ਲੋਕਾਂ ਨੂੰ ਗੁੰਮਰਾਹ ਹੋਣ ਤੋਂ ਬਚਣ ਲਈ ਦੋ ਤਿੰਨ ਓਪੀਨੀਅਨ ਜਿਹੜੀਆਂ ਨੇ ਜ਼ਰੂਰ ਲੈਣੀਆਂ ਚਾਹੀਦੀਆਂ ਤੁਹਾਡੇ ਵਰਗੇ ਲੋਕਾਂ ਕੋਲ ਆ ਕੇ।
ਨਹੀਂ, ਬਹੁਤ ਪੰਜਾਬ ਦੇ ਵੀ ਬਹੁਤ ਚੰਗੇ ਚੰਗੇ ਇਮੀਗ੍ਰੇਸ਼ਨ ਕੰਸਲਟੈਂਟ ਬੈਠੇ ਆ, ਜਿਹਨਾਂ ਨੂੰ ਵੀਹ ਪੱਚੀ ਪੱਚੀ ਸਾਲ ਹੋ ਗਏ ਇੰਡਸਟਰੀ ਨਾਲ ਕੰਮ ਕਰਦੇ, ਅੱਜ ਵੀ ਚੰਗੀ ਸਲਾਹ ਦਿੰਦੇ ਆ, ਬਹੁਤ ਚੰਗੇ ਹੈ।
ਹੂੰ ਹੂੰ
ਚੰਦ ਮਾੜੇ ਹੈ, ਮਾੜੇ ਉਹ ਚੰਗੇ ਦਾ।
ਹੂੰ ਉਹਨਾਂ ਨੇ ਜਿਹੜੇ ਚੰਦ ਨੇ ਉਹਨਾਂ ਨੇ ਸਾਰਾ ਮਾਹੌਲ ਖਰਾਬ ਕੀਤਾ, ਜਿਹੜਾ ਬੇੜੀਆਂ 'ਚ ਪਾ ਕੇ ਜਹਾਜ਼ ਆਇਆ ਇਹਨਾਂ ਲੋਕਾਂ ਕਰਕੇ ਆਇਆ।
ਹਾਂਜੀ, ਇਹਨਾਂ ਕਰਕੇ। ਦੂਜੀ ਸਭ ਤੋਂ ਵੱਡੀ ਗੱਲ ਇਹ ਹੈ, ਕੈਨੇਡਾ ਦੇ ਵਿੱਚ ਜੋ ਮਾਹੌਲ ਬਣਿਆ ਹੋਇਆ, ਤੁਸੀਂ ਦੇਖੋ ਜਿਹੜੇ ਵੀ ਲੋਕ ਕੈਨੇਡਾ ਵਿੱਚ ਮਾਹੌਲ ਬਣਾ ਕੇ ਬੈਠੇ ਆ ਨਾ, ਜਿਹੜਾ ਮਾਹੌਲ ਚੱਲ ਰਿਹਾ ਕੈਨੇਡਾ ਵਿੱਚ, ਕੰਮ ਨਹੀਂ ਹੈ ਜਾਂ ਪੜ੍ਹਾਈ ਚੰਗੀ ਨਹੀਂ ਹੈ, ਵਟਐਵਰ।
ਹੂੰ ਹੂੰ
ਸਰ, ਪੰਜਾਬ ਦੇ ਏਜੰਟਾਂ ਨੇ ਲੋਕਾਂ ਨੂੰ ਦੋ ਦੋ ਕਮਰਿਆਂ ਦੇ ਕਾਲਜਾਂ 'ਚ ਐਡਮਿਸ਼ਨ ਕਰਾਤੀਆਂ।
ਹੂੰ
ਇੱਕ ਬੱਚਾ, ਦੋ ਦੋਸਤ ਹੈ, ਇੱਕ ਘਰ ਦੇ ਵਿੱਚ ਰਹਿ ਰਹੇ ਹੈ, ਇੱਕ ਬੱਚਾ ਕੈਨੇਡਾ ਦੇ ਟੌਪ ਕਾਲਜ ਵਿੱਚ ਪੜ੍ਹ ਰਿਹਾ, ਜਿਹਦਾ ਕੈਂਪਸ ਹੀ ਘੱਟੋ ਘੱਟ ਤੀਹ ਏਕੜ ਦਾ ਹੈ, ਔਰ ਉਹ ਫੀਸ ਦੇ ਕੇ ਆਇਆ ਤੇਰ੍ਹਾਂ ਹਜ਼ਾਰ ਡਾਲਰ ਸਿਰਫ ਇੰਡੀਆ ਤੋਂ।
ਹੂੰ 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 ਹੂੰ
ਦੂਜਾ ਉਹਦਾ ਸਾਥੀ ਹੈ ਜੋ ਦੇ ਕੇ ਆਇਆ ਸੋਲਾਂ ਹਜ਼ਾਰ ਡਾਲਰ, ਅਤੇ ਉਹਦਾ ਕ ਉਹਦਾ ਜਿਹੜਾ ਕਾਲਜ ਹੈ ਉਹ ਇੱਕ ਬਾਥਰੂਮ ਜਿੰਨੇ ਸਾਈਜ਼ ਦਾ।
ਫੀਸ ਦੋਨਾਂ ਨੇ ਇੱਕੋ ਜਿਹੀ ਭਰੀ ਹੈ।
ਦੂਜੇ ਨੇ ਵੱਧ ਭਰੀ ਹੈ ਕਿਉਂਕਿ ਉਹਨੇ ਪੈਕੇਜ ਕੀਤਾ ਨਾ, ਪੈਸੇ ਵੀਜ਼ਾ ਲੱਗਣ ਤੋਂ ਬਾਅਦ ਜਿਹੜੀ ਸਕੀਮ ਚੱਲਦੀ ਹੈ ਅੱਜ ਪੰਜਾਬ ਉਹਦੇ 'ਚ ਭਰਤੀ।
ਪੈਕੇਜ ਓਕੇ। ਹੂੰ ਹਾਂ
ਸੋਚੋ ਕਿ ਉਹ ਕੀ ਸੋਚਦਾ ਹੋਣਾ, ਮੇਰੇ ਨਾਲ ਕਿੰਨਾ ਵੱਡਾ ਫਰਕ। ਉੱਥੋਂ ਦੀ ਬੈਠ ਕੇ ਵੀਡੀਓ ਬਣਾ ਦਿੰਦਾ ਔਰ ਦੱਸਦਾ ਆਪਣੀ ਹੱਥ ਬੀਤੀ ਕਿ ਮੇਰੇ ਨਾਲ ਇੱਦਾਂ ਹੋਇਆ।
ਹੂੰ ਹੂੰ
ਕਿਉਂਕਿ ਇੱਕ ਗੱਲ ਸਮਝੋ, ਇਹ ਉਹ ਲੋਕ ਹੈ ਜਿਹੜੇ ਇੰਡੀਆ ਤੋਂ ਜਦੋਂ ਜਾਣ ਵੇਲੇ ਸਿਰਫ ਜਲਦਬਾਜ਼ੀ ਕਰ ਗਏ।
ਹੂੰ
ਤੁਹਾਡਾ ਇਨਟੇਕ ਨਿਕਲਦਾ ਨਿਕਲਣ ਦਿਓ ਯਾਰ, ਤੁਹਾਡਾ ਨਹੀਂ ਹੁੰਦਾ ਨਾ ਜਾਓ।
ਅਵੇਅਰ ਨਹੀਂ ਸੀ, ਅਵੇਅਰਨੈਸ ਨਹੀਂ ਸੀ। ਹੂੰ ਹੂੰ
ਤੁਸੀਂ ਇੱਕ ਜਲਦਬਾਜ਼ੀ ਦੇ ਵਿੱਚ ਇੱਦਾਂ ਦਾ ਫੈਸਲਾ ਲੈ ਲਿਆ ਜੋ ਕਿ ਤੁਹਾਡੀ ਸਾਰੀ ਜ਼ਿੰਦਗੀ ਤੁਹਾਡੀ ਖਰਾਬ ਕਰ ਗਿਆ।
ਹੂੰ
ਤਾਂ ਲੋਕਾਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਇਸ ਚੀਜ਼ ਦਾ, ਕਿਉਂਕਿ
ਇਹ ਤਾਂ ਵੀ ਉੱਥੇ ਅਸਾਈਲਮ ਵਾਲੇ ਪਾਸੇ ਜ਼ਿਆਦਾ ਚੱਲ ਗਏ ਪੰਜਾਬੀ ਆਪਣੇ, ਕਿ ਸਟੂਡੈਂਟ ਸਾਰੇ ਅਸਾਈਲਮ 'ਤੇ ਆ ਗਏ ਕਿ ਮਾਲਕ ਮਕਾਨ ਨੇ ਕੁਝ ਕਹਿ ਤਾ, ਜਾ ਕੇ ਉਹਦੇ 'ਤੇ ਕੇਸ ਪਾਓ ਅਤੇ ਆਪਣਾ ਕਿਰਾਇਆ ਫ੍ਰੀ ਕਰਾ ਲਓ।
ਸਟੂਡੈਂਟ ਇਸੇ ਲਈ ਅਸਾਈਲਮ ਗਿਆ। ਹਾਂਜੀ, ਜਦ ਤੱਕ ਕੇਸ ਚੱਲਦਾ ਰਹੇਗਾ। ਸੇਮ ਇੰਪਲੋਇਰ ਦਾ ਵੀ ਇਹ ਹਾਲ ਹੈ ਸਰ।
ਮਤਲਬ ਕਿ ਉੱਥੇ ਕੈਨੇਡਾ ਦੇ ਵਿੱਚ ਇਹ ਟਰੈਂਡ ਚੱਲ ਪਿਆ ਕਿ ਮਕਾਨ ਮਾਲਕ ਤੋਂ ਕਿਰਾਏ ਦੀ ਬਚਣ ਲਈ ਉਹਨਾਂ 'ਤੇ ਝੂਠਾ ਦੋਸ਼ ਲਾ ਦਿਓ ਕੋਈ ਵੀ ਹਰਾਸਮੈਂਟ ਦਾ, ਔਰ ਤੁਹਾਡਾ ਕਿਰਾਇਆ ਉਸ ਦਿਨ ਤੋਂ ਬੰਦ ਹੋ ਗਿਆ ਔਰ ਤੁਸੀਂ ਸਾਲੋਂ ਸਾਲ ਉੱਥੇ ਰਹੀ ਜਾਓ ਜਦ ਤੱਕ ਕੇਸ ਚੱਲ ਰਿਹਾ।
ਹੂੰ ਹੂੰ ਹਾਂ, ਦੱਸੋ, ਸੋਚੋ ਕੀ ਕੁਛ ਹੋ ਰਿਹਾ।
ਇਹ ਇਹ ਚੀਜ਼ ਪ੍ਰੈਕਟੀਕਲੀ ਕੈਨੇਡਾ ਗੌਰਮੈਂਟ ਨੂੰ ਕਿੱਦਾਂ ਕਿੱਦਾਂ ਕੀ ਕਰੇ ਹੁਣ ਦੱਸੋ ਤੁਸੀਂ? ਹੋਵੋ ਦੱਸੋ ਤੁਸੀਂ ਕਰੋਗੇ?
ਹੂੰ
ਬੰਦੇ ਵਿਜ਼ਟਰ ਵੀਜ਼ਾ 'ਤੇ ਲੋਕ ਪਹੁੰਚੇ, ਛੇ ਮਹੀਨੇ ਦੀ ਐਂਟਰੀ ਸੀ, ਅੰਬੈਸੀ ਨੇ ਵੀਜ਼ਾ ਪਾਸਪੋਰਟ ਜਿੰਨੀ ਵੈਲਿਡਿਟੀ ਦੇ ਦਿੱਤਾ, ਉਹ ਛੇ ਮਹੀਨੇ ਹੋ ਗਏ ਇੰਡੀਆ ਹੀ ਨਹੀਂ ਆ ਰਹੇ, ਉੱਥੇ ਰੁਕੇ ਹੋਏ ਆ।
ਹੂੰ
ਉਹ ਉਤਰ ਕੇ ਵਰਕ ਪਰਮਿਟ ਲੈ ਲਿਆ, ਉਤਰ ਕੇ ਅਸਾਈਲਮ ਲੈ ਲਿਆ, ਉਹਨਾਂ ਦਾ ਕੀ ਬਣੇਗਾ ਦੱਸੋ?
ਹੂੰ ਹੂੰ
ਗੌਰਮੈਂਟ ਕਿੰਨਾ ਸੰਭਾਲ ਲੇਗੀ ਬੰਦੇ? ਔਰ ਉਹ ਜਿਹੜੇ ਵਿਜ਼ਟਰ ਵੀਜ਼ੇ ਵਾਲੇ ਉਹੀ ਕੰਮ ਕਰ ਰਹੇ ਆ, ਉਹ ਕੰਮ ਕਰਕੇ ਸਟੂਡੈਂਟ ਦੀ ਨੌਕਰੀ ਖਾ ਰਹੇ, ਕਿਉਂਕਿ ਵਿਜ਼ਟਰ ਵੀਜ਼ੇ ਨੂੰ ਕੋਈ ਤਾਂ ਕੰਮ ਫੁੱਲ ਟਾਈਮ ਕਰ ਲੇਗਾ, ਉਹ ਸਟੂਡੈਂਟ ਨੂੰ ਪਾਰਟ ਟਾਈਮ ਜੋਬ ਮਿਲਣੀ ਹੈ।
ਹੂੰ
ਤਾਂ ਕਿੰਨੀ ਜਨਤਾ ਹੈ ਜਿਹੜੀ ਦੋ ਨੰਬਰ ਦੇ ਵਿੱਚ ਉੱਥੇ ਕੰਮ ਕਰ ਰਹੀ ਹੈ, ਔਰ ਜਿਹੜਾ ਐਕਚੁਅਲ ਸਟੂਡੈਂਟ ਹੈ ਜਿਹਨੂੰ ਨੀਡ ਹੈ ਉਹਨੂੰ ਜੋਬ ਹੀ ਨਹੀਂ ਮਿਲੇਗੀ।
ਹੂੰ ਮਤਲਬ ਇਹ ਸਹੀ ਹੈ ਕਿ ਉੱਥੇ ਡਿਪੋਰਟ ਹੋਣੇ ਚਾਹੀਦੇ ਨੇ। ਹੁਣ ਤਾਂ ਹਜੇ ਇੱਕ ਸੌ ਚਾਰ ਆਏ ਨੇ, ਕਿੰਨੀ ਕੁ ਹਨੀਸ਼ ਜੀ ਲਿਸਟ ਹੋਊ ਹਜੇ, ਹੋਰ ਕਿੰਨਾ ਆਉਣ ਵਾਲਾ ਹੋਊਗਾ?
ਸਰ ਬਹੁਤ ਬਹੁਤ ਵੱਡੀ ਲਿਸਟ ਹੈ ਸਰ, ਇਹ ਹੋਰ ਕੰਟਰੀਆਂ ਸ਼ੁਰੂ ਕਰ ਦੇਣਗੇ।
ਕਿੰਨਾ ਲੱਖ ਦੋ ਲੱਖ ਆਉਣ ਵਾਲਾ ਹੋਊਗਾ ਹੋਰ ਕਿ ਚਾਰ ਲੱਖ, ਕਿੰਨੇ ਕੁ ਹੈਗੇ ਨੇ ਜਿਹੜੇ ਹਜੇ ਵਾਪਸ ਆ?
ਸਰ ਸਰ ਕੈਨੇਡਾ ਦੀ ਲੇਟੈਸਟ ਜਿਹੜੀ ਨਿਊਜ਼ ਆਈ ਹੈ, ਚਾਰ ਪੁਆਇੰਟ ਸੱਤ ਮਿਲੀਅਨ ਲੋਕਾਂ ਦਾ ਦੋ ਹਜ਼ਾਰ ਪੱਚੀ ਦੇ ਵਿੱਚ ਵੀਜ਼ਾ ਐਕਸਪਾਇਰ ਹੋ ਰਿਹਾ ਸਤੰਬਰ ਤੋਂ ਲੈ ਕੇ ਦਸੰਬਰ ਵਿੱਚ।
ਫੋਰ ਮਤਲਬ ਚਾਰ ਪੁਆਇੰਟ ਸੱਤ ਮਿਲੀਅਨ, ਸੰਤਾਲੀ ਲੱਖ ਲੋਕ ਜਿਹੜੇ ਨੇ
ਸੰਤਾਲੀ ਲੱਖ ਲੋਕਾਂ ਦਾ ਵੀਜ਼ਾ ਐਕਸਪਾਇਰ ਹੋ ਰਿਹਾ ਸਤੰਬਰ ਤੋਂ ਲੈ ਕੇ ਦਸੰਬਰ ਦੋ ਹਜ਼ਾਰ ਪੱਚੀ 'ਚ। ਉਹਨਾਂ ਵਿੱਚ ਵਿਜ਼ਿਟਰ ਵੀਜ਼ਾ ਵੀ, ਹਾਂਜੀ ਹਾਂਜੀ ਵਿਜ਼ਟਰ ਵੀਜ਼ਾ ਵੀ ਹੈ, ਸਟੂਡੈਂਟ ਵੀਜ਼ਾ ਵੀ ਹੈ, ਵਰਕ ਪਰਮਿਟ ਵੀ ਹੈ, ਪੀ ਜੀ ਡਬਲਿਊ ਪੀ, ਸਾਰੇ ਬੰਦੇ।
ਇਕੱਲੇ ਕੈਨੇਡਾ ਦੇ ਵਿੱਚ। ਜੇ ਕੈਨੇਡਾ ਸਖਤੀ ਕਰਦੇ, ਮਤਲਬ ਕੀ ਕਿ ਮੈਂ ਇਹਨਾਂ ਨੂੰ ਰੱਖਣਾ ਹੀ ਨਹੀਂ ਹੈਗਾ, ਜੋ ਮਾਹੌਲ ਚੱਲਦਾ ਪਿਆ, ਮਤਲਬ ਸੰਤਾਲੀ ਲੱਖ ਬੰਦਾ ਬਾਹਰ ਏਅਰਪੋਰਟ ਭਰ ਜੂਗੇ, ਮਤਲਬ ਕਿ
ਸਰ ਏਅਰਪੋਰਟ ਭਰ ਜਾਣੇ, ਇੰਨਾ ਬੁਰਾ ਹਾਲ ਹੋਣਾ। ਪਰ ਸੋਚੋ ਨਾ ਕਿ ਇਹ ਉਹ ਲੋਕ ਹੈ ਜਿਹੜੇ ਉੱਥੇ ਸਟੇਟਸ ਖਤਮ ਹੋਣ ਜਾ ਰਿਹਾ। ਸਟੂਡੈਂਟ ਜਿਹੜਾ ਉੱਥੇ ਗਿਆ ਸੀ ਵਰਕ ਪਰਮਿਟ 'ਤੇ, ਉਹਦਾ ਵਰਕ ਪਰਮਿਟ ਖਤਮ ਹੋ ਰਿਹਾ, ਉਹਨੂੰ ਕੋਈ ਸਲਾਹ ਨਹੀਂ ਦੇ ਰਿਹਾ ਤੂੰ ਦੁਬਾਰਾ ਸਟੂਡੈਂਟ ਵੀਜ਼ਾ ਵੀ ਲੈ ਸਕਦਾ।
ਖਤਮ ਹੋ ਰਿਹਾ। ਹੂੰ
ਜਿਹੜਾ ਵਿਜ਼ਿਟਰ ਵੀਜ਼ਾ ਹੈ ਉਹਨੂੰ ਕੋਈ ਸਲਾਹ ਨਹੀਂ ਦੇ ਰਿਹਾ ਕਿ ਤੂੰ ਸਟੂਡੈਂਟ ਵੀਜ਼ਾ ਲੈ ਸਕਦਾ। ਲੋਕ ਫਿਰ ਵੀ ਗਲਤ ਰਾਹ ਪਏ ਹੋਏ ਹੈ।
ਬਿਲਕੁਲ।
ਤਾਂ ਲੋਕਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਕਿ ਇੱਕ ਕੰਟਰੀ ਤੁਹਾਨੂੰ ਵੀਜ਼ਾ ਦਿੱਤਾ, ਇੱਕ ਪਰਪਸ ਦਿੱਤਾ, ਪਰਪਸ ਖਤਮ ਤਾਂ ਵਾਪਸ।
ਇੱਦਾਂ ਦਾ ਕੋਈ ਵੀ ਨਹੀਂ ਕਹਿੰਦਾ, ਤੁਸੀਂ ਤਾਂ ਬਿਲਕੁਲ ਸਪਸ਼ਟ ਤੌਰ 'ਤੇ ਕਹਿ ਰਹੇ ਹੋ ਕਿ ਜੇ ਪੱਚੀ ਲੱਖ ਰੁਪਇਆ ਹੈਗਾ ਫਿਰ ਆਪਣਾ ਬੱਚਾ ਤੁਸੀਂ ਬਾਹਰ ਭੇਜੋ, ਨਹੀਂ ਤਾਂ ਉਹਦੀ ਉਮੀਦ 'ਤੇ ਨਾ ਰਹੋ ਕਿ ਉੱਥੋਂ ਜਾ ਕੇ ਕਮਾ ਕੇ ਤੁਹਾਨੂੰ ਭੇਜੇਗਾ, ਨਹੀਂ ਤਾਂ ਉਹਦੇ ਹੱਥ ਸਿਰਫ ਸਟਰੈਸ ਔਰ ਇਸ ਤਰ੍ਹਾਂ ਦੀ ਕੋਈ ਚਾਰ ਬਿਮਾਰੀਆਂ ਹੀ ਲੱਗਣਗੀਆਂ।
ਹਾਂਜੀ ਸਰ, ਇਹ ਤਾਂ ਮੈਂ ਤੁਹਾਨੂੰ ਇਹ ਤਾਂ ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ, ਪੜ੍ਹਾਈ ਦੌਰਾਨ ਬੰਦਾ ਪੈਸੇ ਘਰੋਂ ਹੀ ਮੰਗਾਏਗਾ।
ਨਹੀਂ, ਬੜੀ ਚੰਗੀ ਗੱਲ ਹੈ, ਤੁਹਾਡੇ ਵਰਗੇ ਲੋਕ ਹੋਣ ਤਾਂ ਗੁੰਮਰਾਹ ਕੋਈ ਹੋਵੇ ਨਾ, ਕਿਉਂਕਿ ਔਨ ਕੈਮਰਾ ਤੁਸੀਂ ਇਹ ਗੱਲ ਕਹਿ ਰਹੇ ਹੋ, ਲੋਕਾਂ ਤੱਕ ਪਹੁੰਚਣੀ ਹੈ ਗੱਲ, ਨਹੀਂ ਤਾਂ ਇਹਦਾ ਅੰਦਰ ਵੜ ਕੇ ਨਹੀਂ ਬੋਲਦਾ ਕੋਈ, ਤੁਸੀਂ ਤਾਂ ਕੈਮਰੇ ਦੇ ਸਾਹਮਣੇ ਕਹਿ ਰਹੇ ਹੋ, ਬੜੀ ਚੰਗੀ ਗੱਲ ਹੈ।
ਹੂੰ ਹਾਂ, ਨਹੀਂ ਪ੍ਰੈਕਟੀਕਲ
ਇੱਦਾਂ ਦੀ ਅਵੇਅਰਨੈਸ ਤੁਹਾਡੇ ਵਰਗੇ ਯੰਗ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ, ਜਿਹੜੇ ਤੁਸੀਂ ਕੰਮ 'ਚ ਲੱਗੇ ਹੋਏ ਹੋ।
ਸਰ, ਮੈਂ ਕਹਿ ਤਾਂ ਰਿਹਾ ਪ੍ਰੋਬਲਮ ਕਿ ਚੰਦ ਮਾੜੇ ਹੈ, ਚੰਦ ਹੀ ਮਾੜੇ, ਚੰਗੇ ਬਹੁਤ ਹੈ।
ਜ਼ਿਆਦਾ ਚੰਗੇ ਨੇ।
ਮੈਂ ਫਿਰ ਕਹਿ ਰਿਹਾ, ਮੈਂ ਇੱਦਾਂ ਦਾ ਲੋਕਾਂ ਨੂੰ ਮਿਲਦਾ ਜਿਨ੍ਹਾਂ ਸਾਡਾ ਐਕਸਪੀਰੀਅੰਸ ਜ਼ੀਰੋ ਆਉਣਾ ਅੱਗੇ, ਜਿਹਨੂੰ ਤੀਹ ਤੀਹ ਸਾਲ ਹੋ ਗਏ ਇੰਡਸਟਰੀ ਨਾਲ ਔਰ ਬੜੇ ਅੱਛੇ ਲੈਵਲ ਦੇ ਉੱਤੇ ਕੰਮ ਕਰ ਰਹੇ, ਕੋਈ ਸ਼ੋਸ਼ੇਬਾਜ਼ੀ ਨਹੀਂ, ਕੋਈ ਕੁਛ ਨਹੀਂ, ਬਿਜ਼ਨਸ ਕਰ ਰਹੇ ਹੈ, ਜੈਨੂਅਨ ਐਜੂਕੇਸ਼ਨ ਬੱਚਿਆਂ ਨੂੰ ਵੇਚ ਰਹੇ ਹੈ।
ਹੂੰ
ਐਜੂਕੇਸ਼ਨ ਇੱਕ ਇੱਦਾਂ ਹੀ ਚੀਜ਼ ਹੈ ਜੋ ਤੁਸੀਂ ਅਗਰ ਸਹੀ ਤਰੀਕੇ ਨਾਲ ਕਰ ਦੋ, ਤੁਹਾਡੇ ਕੋਲ ਕੰਮ ਆਪਣੇ ਆਪ ਆਉਂਦਾ।
ਹੂੰ ਬਿਲਕੁਲ।
ਤਾਂ ਸੋਚੋ ਕਿ ਐਜੂਕੇਸ਼ਨ ਕੀ ਹੈ। ਹਰ ਬੱਚਾ, ਹਰ ਮਾਂ ਬਾਪ ਚਾਹੁੰਦਾ ਕਿ ਮੈਂ ਆਪਣੇ ਬੱਚੇ ਨੂੰ ਚੰਗੀ ਐਜੂਕੇਸ਼ਨ ਦਵਾ ਦੇਵਾਂ।
ਹੂੰ
ਅਗਰ ਤੁਸੀਂ ਚੰਗੀ ਐਜੂਕੇਸ਼ਨ ਦਿਵਾਉਣ ਦੀ ਹਿੰਮਤ ਰੱਖਦੇ ਹੋ ਤਾਂ ਤੁਹਾਡੇ ਦਫ਼ਤਰ ਨਹੀਂ ਬੰਦ ਹੁੰਦਾ।
ਹੂੰ
ਪਰ ਤੁਹਾਡਾ ਦਫ਼ਤਰ ਚੰਗੀ ਐਜੂਕੇਸ਼ਨ ਬਜਾਏ ਤੁਸੀਂ ਦੋ ਨੰਬਰ 'ਤੇ ਕੰਮ ਕਰਨ ਵਿੱਚ ਮਾਹਿਰ ਹੋ, ਤੁਹਾਡਾ ਦਫ਼ਤਰ ਅੱਜ ਨਾ ਕੱਲ੍ਹ ਜ਼ਰੂਰ ਬੰਦ ਹੋ ਜਾਣਾ ਫਿਰ।
ਹੂੰ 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 ਬਿਲਕੁਲ। ਹੁਣ ਯਾਨੀ ਕਿ ਪੇਰੈਂਟਸ ਨੂੰ ਕਿਸੇ ਤਰ੍ਹਾਂ ਦਾ ਪੈਨਿਕ ਨਹੀਂ, ਪੜ੍ਹਨ ਭੇਜਣਾ ਜਿੱਥੇ ਮਰਜ਼ੀ ਭੇਜਣ, ਵਿਜ਼ਨ ਗਰੁੱਪ ਨਾਲ ਆ ਕੇ ਜੁੜਨ ਤੇ ਜਿੱਥੇ ਮਰਜ਼ੀ ਭੇਜਣ।
ਹਾਂਜੀ, ਬਿਲਕੁਲ, ਐਬਸੋਲਿਊਟਲੀ ਸਰ, definitely, thank you.
ਧੰਨਵਾਦ ਹਨੀਸ਼ ਜੀ। ਤੇ ਬਿਲਕੁਲ ਹਨੀਸ਼ ਜੀ ਸਾਡੇ ਨਾਲ ਸੀਗੇ ਤੇ ਬੜੀ ਬੇਬਾਕੀ ਦੇ ਨਾਲ ਇਹਨਾਂ ਨੇ ਸਮਝਾਇਆ ਵੀ, ਤੇ ਸ਼ਾਇਦ ਇੱਦਾਂ ਕੋਈ ਕਹਿੰਦਾ ਵੀ ਨਹੀਂ ਕਿ ਜੇ ਤੁਹਾਡੇ ਕੋਲ ਪੱਚੀ ਲੱਖ ਰੁਪਏ ਫੇਰ ਤੁਸੀਂ ਆਪਣੇ ਬੱਚੇ ਨੂੰ ਕੈਨੇਡਾ, ਯੂਕੇ ਜਿਹੜਾ ਉਹ ਭੇਜੋ, ਕਿਉਂਕਿ ਉੱਥੇ ਪਹਿਲਾਂ ਵਰਗੀਆਂ ਗੱਲਾਂ ਹੁਣ ਨਹੀਂ ਰਹੀਆਂ ਕਮਾਉਣ ਵਾਲੇ ਪੈਸਿਆਂ ਵਾਲੀਆਂ। ਲੇਕਿਨ ਫੇਰ ਵੀ ਤੁਸੀਂ ਅਗਰ ਬਾਹਰ ਭੇਜਣ ਦਾ ਸੋਚ ਰਹੇ ਹੋ ਤਾਂ ਦੋ ਤਿੰਨ ਓਪੀਨੀਅਨ ਜ਼ਰੂਰ ਲਵੋ। ਅਗਰ ਤੁਸੀਂ ਓਪੀਨੀਅਨ ਚੰਗੀਆਂ ਲਓਗੇ ਤਾਂ ਚੰਗੇ ਤਰੀਕੇ ਆਪਣੇ ਬੱਚੇ ਨੂੰ ਬਾਹਰ ਭੇਜ ਸਕੋਗੇ ਤੇ ਉਹਦਾ ਭਵਿੱਖ ਵੀ ਜਿਹੜਾ ਉਹ ਕਿਤੇ ਨਾ ਕਿਤੇ ਉਜਵਲ ਕਰ ਸਕੋਗੇ। ਹੁਣ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।